ਤੁਸੀਂ ਦੇਖ ਰਹੇ ਹੋ ਸਾਨੂੰ ਇਸ ਵਕਤ ਸਰੀ ਤੋਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਕੈਨੇਡਾ 'ਚ ਪੁਰਾਣੇ ਪੰਜਾਬੀ ਆਪਣੇ ਬਹੁਤ ਪਹਿਲਾਂ ਦੇ ਆ, ਉੱਨੀ ਸੌ ਦੇ ਸ਼ੁਰੂ ਸ਼ੁਰੂ ਵਿੱਚ ਮੈਨੂੰ ਲੱਗਦਾ ਉਦੋਂ ਦੇ ਇੱਥੇ ਆਏ ਪੰਜਾਬੀ ਬੈਠੇ ਆ। ਉਹਨਾਂ ਚੋਂ ਇੱਕ ਅੱਜ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਤੇ ਜਿਹੜੇ ਮੈਨੂੰ ਲੱਗਦਾ ਉੱਨੀ ਸੌ ਪੰਜ ਸੱਤ ਇੱਥੇ ਜੇ ਕਰਕੇ ਇੱਥੇ ਆਏ ਹੋਣਗੇ, ਚੌਥੀ ਪੰਜਵੀਂ ਪੀੜ੍ਹੀ ਆ ਉਹਨਾਂ ਦੀ। ਤੇ ਅੱਜ ਕੱਲ ਉਹਨਾਂ ਦਾ ਮਤਲਬ ਜਿਹੜੀ ਚੌਥੀ ਜਾਂ ਪੰਜਵੀਂ ਪੀੜ੍ਹੀ ਹੈ, ਕੈਨੇਡੀਅਨ ਪੁਲਿਸ 'ਚ ਜੌਬ ਕਰਦੀ ਹੈਗੀ। ਨਾਲ ਕੈਨੇਡੀਅਨ ਪੁਲਿਸ ਨਾਲ ਮਿਲਾਵਾਂਗੇ ਕਿ ਕੈਨੇਡਾ ਦੀ ਜਿਹੜੀ ਪੁਲਿਸ ਹੈ ਉਹ ਕਿਹੋ ਜੀ ਹੈ। ਕੀ ਕਹਿੰਦੇ ਪਏ ਨੇ? M C R C
R C M P. R C M P, Surrey ਦੀ R C M P.
Okay, Surrey R C M P. ਜਿਵੇਂ ਆਪਣੇ ਪੁ- ਜਿਵੇਂ ਪੁਲਿਸ ਸਟੇਸ਼ਨ ਆਪਾਂ ਥਾਣਾ ਕਹਿੰਦੇ ਨੇ ਪੰਜਾਬੀ ਚ ਵੀ ਧਨੌਲੇ ਥਾਣੇ ਚੱਲੇ ਹਾਂ, ਸਾਡੇ ਵਾਲਾ ਥਾਣਾ ਮੈਂ ਤੁਹਾਨੂੰ ਦੱਸ Royal Canadian Mounted Police.
Police station. Royal Canadian Mounted Police.
ਅੱਜ ਅਸੀਂ ਉਹਨਾਂ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ। ਲਓ ਜੀ, ਇਹ ਅਸੀਂ ਪਹੁੰਚ ਗਏ ਹਾਂ ਬਾਈ ਜੀ ਦੇ ਘਰੇ ਤੇ ਕਾਫੀ ਦਿਨਾਂ ਦੀ ਸਾਡੀ ਗੱਲਬਾਤ ਚੱਲ ਰਹੀ ਸੀਗੀ ਤੇ ਫਾਈਨਲੀ ਅੱਜ ਮੀਟਅਪ ਹੋਣ ਜਾ ਰਿਹਾ ਹੈਗਾ। ਤੇ ਮੈਨੂੰ ਲੱਗਦਾ ਜਿੱਦਣ ਦੇ ਅਸੀਂ ਕੈਨੇਡਾ ਆਏ ਹਾਂ, ਪਹਿਲੇ ਦਿਨ ਤੋਂ ਹੀ ਬਾਈ ਜੀ ਸੁੱਖ ਬਾਈ ਨੂੰ ਫੋਨ ਕਰਨ ਲੱਗੇ ਸੀ। ਹੈ ਭੈਣੇ?
ਹਾਂਜੀ।
ਮੈਂ ਕਿਹਾ ਜਿੱਦਣ ਦੇ ਅਸੀਂ ਆਏ ਹਾਂ, ਪਹਿਲੇ ਦਿਨ ਤੋਂ ਹੀ ਫੋਨ ਕਰ ਰਹੇ ਸੀ, ਹਨਾ?
ਇਹਨਾਂ ਦੇ ਪਹਿਲੇ ਦਿਨ ਤੇ ਸੁੱਖ ਨੂੰ ਫੋਨ ਆਉਂਦੇ ਸੀਗੇ ਵੀ ਜ਼ਰੂਰ ਲੈ ਕੇ ਕਹਿੰਦੇ ਸੀ ਵੀ ਮੇਰੇ ਵਾਈਫ ਦੇਖਦੇ ਸੀ ਤੇ ਉਹਨਾਂ ਨੇ ਮੈਨੂੰ ਦੇਖਣ ਲਾਇਆ।
ਹਾਂ ਵੀ ਜ਼ਰੂਰ ਲੈ ਕੇ ਆਏ, ਹਨਾ? ਅੱਛਾ, ਵਾਈਫ ਨੇ ਦੇਖਣ ਲਾਇਆ।
ਵਾਈਫ ਨੇ ਦੇਖਣ ਲਾਇਆ। ਕਹਿੰਦੇ ਮੈਂ ਕੋਈ ਪੰਜਾਬੀ ਮੂਵੀ ਨਹੀਂ ਦੇਖੀ, ਪਰ ਵੀ ਤੁਹਾਡੇ ਨਾਲ ਇੰਨੇ ਅਡਿਕਟ ਹੋ ਗਏ ਇਹ।
ਹਾਂਜੀ।
ਤੇ ਹੁਣ ਇਹ ਕਹਿੰਦੇ ਵੀ ਅਸੀਂ ਐਵਰੀ ਡੇ ਵੇਟ ਕਰਦੇ ਨੇ ਇਹਨਾਂ ਦੇ ਵਲੌਗ ਦੀ।
ਦੇਖ ਲਓ, ਨਸ਼ਾ ਲਾ ਦਈਦਾ ਫਿਰ। ਆਹ ਦੇਖੋ, ਜਿੰਨੇ ਪੰਜ ਪੰਜ ਪੀੜ੍ਹੀਆਂ ਹੋਈਆਂ ਨਾ ਆਇਆਂ ਨੂੰ, ਦੇਖ, ਇਹ ਦੇਖੋ ਘਰ ਬਾਰ, ਐਡੇ ਐਡੇ ਘਰ ਬਾਰ ਆ। ਤੁਹਾਨੂੰ ਬਾਅਦ ਚੋਂ ਆ ਕੇ ਦਿਖਾਉਣੇ ਆ ਅਸੀਂ ਜੀ। ਚਲੋ ਖੁਸ਼ੀ, ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ। ਜੀ, ਸਤਿ ਸ਼੍ਰੀ ਅਕਾਲ ਜੀ। ਨਾ ਨਾ, ਚਲੋ ਜਾਓ ਜਾਓ ਜਾਓ।
ਹਾਂਜੀ, ਅ- ਮੈਂ ਇੱਥੋਂ ਦਾ ਜੰਮਿਆ ਪਲਿਆ।
ਹਾਂਜੀ।
ਤੇ ਮੈਂ ਬਾਹਲੀਆਂ ਇੰਡੀਅਨ ਮੂਵੀਆਂ ਜਾਂ ਕੁਝ ਦੇਖਦਾ ਨਹੀਂ ਹੈਗਾ, ਹਾਂਜੀ।
ਹਾਂਜੀ। ਹਾਂਜੀ।
ਤੇ ਮੇਰੀ ਵਾਈਫ ਕਹਿੰਦੀ ਸੀ, ਉਹ ਇਹ ਉਰੇ ਆ ਮੇਰੇ ਕੋਲੇ।
ਹਾਂਜੀ।
ਤੇ ਮੈਂ ਗਿਆ।
ਹਾਂਜੀ।
ਤੇ ਉਹਨਾਂ ਨੇ ਕਿਹਾ ਵੀ ਆ ਆ- ਆ ਦੇਖੋ ਆ- ਆ ਹੈ ਨਾ ਖੁਸ਼ੀ ਤੇ ਰਿਪਨ।
ਹਾਂਜੀ। ਹਾਂਜੀ।
ਮੈਂ ਕਿਹਾ ਮੈਂ ਕਿਹੜਾ, ਮੈਂ ਨਹੀਂ ਦੇਖਣਾ ਮੰਗਦਾ ਹੈਗਾ।
ਹਾਂਜੀ।
ਜਦੋਂ ਮੈਂ ਦੇਖਣ ਲੱਗਿਆ, ਮੈਨੂੰ ਇੰਨੀ ਐਡਿਕਸ਼ਨ ਆਈ ਆ, ਹਨਾ।
ਹਾਂਜੀ।
ਥ- ਮੈਨੂੰ ਤਾਂ ਇੰਨਾ ਪਿਆਰ ਆ ਗਿਆ ਤੁਹਾਡੇ ਨਾਲ, ਰਾਈਟ?
ਹਾਂਜੀ।
ਮੈਂ ਕਿਹਾ ਇਹ ਬੰਦੇ ਗੁਰੂਆਂ ਵਾਂਗੂ ਹੈਗਾ, ਰਾਈਟ?
ਨਾ, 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 ਚਲੋ, ਹਾਂਜੀ।
ਅਨਬਲੀਵੇਬਲ। ਲਾਈਕ ਮੈਂ ਤਾਂ ਬਹੁਤ ਖੁਸ਼ੀ ਹੋਇਆ ਤੁਹਾਡੇ, ਹਨਾ, ਦਰਸ਼ਨ ਕਰਕੇ।
ਮੈਨੂੰ ਮੈਂ ਜ਼ਿਆਦਾ ਚੰਗਾ ਲੱਗਿਆ ਹੋਊਗਾ ਖੁਸ਼ੀ ਨਾਲੋਂ?
ਨੋ, ਖੁਸ਼ੀ ਦਾ ਖੁਸ਼ੀ ਦਾ ਬੈਸਟ।
ਚਲੋ, thank you ਜੀ, thank you. ਮੈਂ ਤਾਂ ਮਜ਼ਾਕ ਕਰਦਾ ਸੀ ਨਾ। ਆਹ ਨੇ ਜੀ ਸ਼ੁਰੂ ਵਾਲੀਆਂ ਫੋਟੋਆਂ, ਜਦੋਂ ਪੰਜਾਬੀ ਆਪਣੇ ਮਿੱਲਾਂ 'ਚ ਕੰਮ ਕਰਦੇ ਸੀਗੇ। ਤੇ ਇਹ ਇਹਨਾਂ ਦੇ ਸਭ ਤੋਂ ਵੱਡੇ ਆ ਪੁਰਖੇ ਕਹਿ ਸਕਦਾ ਮੈਂ, ਜਿਹੜੇ ਆਏ ਸੀ। ਤੇ ਇਹ ਉਦੋਂ ਬਾਅਦ 'ਚ ਇਹਨਾਂ ਦੇ ਫਾਦਰ ਸਾਹਿਬ ਆ, ਜਿਹੜੇ ਬਾਅਦ ਚੋਂ ਮਤਲਬ ਇੱਥੇ ਰਹੇ। ਤੇ
ਇਹਨਾਂ ਦੀ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਵੀ ਜਿਵੇਂ ਇਹਨਾਂ ਦੀ ਫਿਫਥ ਜਨਰੇਸ਼ਨ ਆ ਇੱਥੇ, ਇਹਨਾਂ ਦੇ ਬੱਚਿਆਂ ਦੀ ਫਿਫਥ ਜਨਰੇਸ਼ਨ ਆ, ਪਰ ਇਹ ਵਿਆਹ ਕਰਾਉਂਦੇ ਆ, ਇੰਡੀਆ ਤੋਂ ਕੁੜੀਆਂ ਲੈ ਕੇ ਆਉਂਦੇ ਆ, ਇੰਡੀਆ ਜਾ ਕੇ ਵਿਆਹ ਕਰਾ ਕੇ ਆਉਂਦੇ ਆ।
ਹਾਂਜੀ। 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 ਹਾਂਜੀ।
ਅ, ਅੱਜ ਕੱਲ ਕੀ ਹੁੰਦਾ ਹੈ, ਜੇ ਇੱਕ ਪਹਿਲੀ ਜਨਰੇਸ਼ਨ ਵੀ ਇੱਥੇ ਹੋ ਜੇ ਨਾ, ਉਹ ਵੀ ਕਹਿਣਗੇ ਅਸੀਂ ਇੱਥੋਂ ਦੀ ਕੁੜੀ ਨਾਲ ਹੀ, ਕੈਨੇਡੀਅਨ ਕੁੜੀ ਨਾਲ ਹੀ ਵਿਆਹ ਕਰਾਉਣਾ,
ਕੁੜੀ, ਹਾਂ, ਕੈਨੇਡੀਅਨ ਕੁੜੀ ਲੈਣੀ ਕਿ ਵਿਚਾਰ
ਹਾਂ
ਇੱਥੋਂ ਦੀ ਬੌਰਨ ਹੋਵੇ, ਕਿਉਂਕਿ
ਨਹੀਂ ਰਲਦੇ ਸਾਡੇ।
ਹਾਂਜੀ,
ਵਿਚਾਰ ਨਹੀਂ ਰਲਦੇ। ਦੇਖੋ, ਇਹਨਾਂ ਦੀ ਫਿਫਥ ਜਨਰੇਸ਼ਨ ਹੋ ਕੇ ਵੀ ਪਹਿਲਾਂ ਇਹਨਾਂ ਇਹ ਇੰਡੀਆ ਤੋਂ, ਅੰਕਲ ਇੰਡੀਆ ਤੋਂ ਲੈ ਕੇ ਆਏ ਆਂਟੀ ਨੂੰ, ਹੁਣ ਇਹਨਾਂ ਦੇ ਬੇਟੇ ਨੇ ਵੀ ਇੰਡੀਆ ਤੋਂ
ਤਾਂ ਵੀ ਤਾਂ ਵੀ ਕਰਦੇ। ਹਾਂਜੀ, ਹੂੰ,
ਹਾਂ, ਡਾਟਰ ਇਨ ਲਾ ਵੀ
ਲਿਆਂਦਾ।
ਜਾ ਕੇ, ਇੰਡੀਆ ਜਾ ਕੇ ਵਿਆਹ ਕੀਤਾ।
ਇੰਡੀਆ ਦੀ।
ਥੋੜਾ ਜਿਹਾ ਨਾ ਤੁਹਾਨੂੰ ਹੁਣ ਬਾਹਰਲੇ ਪਾਸੋਂ ਦਿਖਾ ਦਾਂ ਮੈਂ। ਤੇ ਜਿਹੜਾ ਇਹ ਪੈਨਾਰੋਮਾ ਏਰੀਆ ਹੈਗਾ, ਇੱਥੇ ਸੁਣਿਆ ਸੀਗਾ ਘਰ ਬਾਹਰ ਬਹੁਤ ਸੋਹਣੇ, ਵਾਕਈ ਸੋਹਣੇ ਆ। ਤੁਸੀਂ ਦੇਖੋ ਕਿੱਡੇ ਵੱਡੇ ਵੱਡੇ ਵਧੀਆ ਘਰ ਬਣੇ ਹੋਏ ਆ। ਭੈਣੇ, ਸਰੀ 'ਚ ਸਭ ਤੋਂ ਜ਼ਿਆਦਾ ਵਧੀਆ ਘਰ ਆ ਮਤਲਬ ਇੱਥੇ ਸਭ ਤੋਂ ਵਧੀਆ ਏਰੀਆ
ਸਭ ਤੋਂ ਵਧੀਆ ਏਰੀਆ, ਸਭ ਤੋਂ ਵਧੀਆ ਏਰੀਆ।
ਵੱਡੇ ਘਰ ਵੀ ਮੈਨੂੰ ਲੱਗਦਾ ਇੱਥੇ ਹੈ ਨਾ।
ਮਤਲਬ ਸਭ।
ਇੱਥੇ ਵੱਡੇ ਘਰ ਅਲਾਉੈਂਸ ਆ, ਜਿਵੇਂ ਆਪਾਂ ਨੂੰ ਹੋਰ ਇੱਥੇ ਆਪਾਂ ਦਸ ਹਜ਼ਾਰ ਸਕੁਅਰ ਫੀਟ, ਪੰਦਰਾਂ ਹਜ਼ਾਰ ਸਕੁਅਰ ਫੀਟ ਕਿੰਨਾ ਵੀ ਬਣਾ ਸਕਦੇ ਹਾਂ।
ਅੱਛਾ,
ਓਕੇ।
ਹਾਂ, ਹੋਰ ਬਹੁਤ ਜ਼ੋਨਿੰਗ ਦਾ ਫਰਕ ਪੈ ਜਾਂਦਾ, ਇਹ ਤੋਂ ਅੱਗੇ ਨਹੀਂ ਬਣਾ ਸਕਦੇ ਆਪਾਂ ਜੇ।
ਹੂੰ। ਤੇ ਤੁਹਾਨੂੰ ਇੱਧਰ ਨੂੰ ਦਿਖਾ ਦੇਣਾ ਮੈਂ। ਸੱਚੀ ਸੋਹਣੇ ਆ ਇਹ ਗੱਲ ਮੈਨੂੰ ਭੈਣ ਹੁਣ ਜਿੱਦੇ ਪਹਿਲੇ ਦਿਨ ਦੇ ਦੱਸੀ ਜਾਂਦੇ ਸੀ ਨਾ, ਉਹ ਘਰ ਇੱਧਰ ਵਧੀਆ ਤੇ ਖੁੱਲੇ ਆ। ਇਹਨਾਂ ਨੇ ਵੀ ਹੁਣ ਲੈਣਾ, ਇੱਧਰ ਹੀ ਲੱਭ ਰਹੇ ਆ ਵੀ ਘਰ, ਜਾਂ ਫਿਰ ਫਾਰਮ 'ਚ ਬਣਾ ਰਹੇ ਆ। ਤਾਂ ਗ੍ਰੀਨਰੀ ਬਹੁਤ ਆ ਇਹਨਾਂ ਨੇ।
ਆਪਣਾ ਤਾਂ ਟੱਬ- ਟੱਬਰ ਵੱਡਾ ਆ, ਹੋਰ ਵੱਡਾ।
ਹਾਂਜੀ, ਇਹਨਾਂ ਦੀ ਜੁਆਇੰਟ ਫੈਮਿਲੀ ਹੈ। ਜੁਆਇੰਟ ਫੈਮਿਲੀ ਰਹਿਣ ਰਹਿਣ ਕਰਕੇ ਨਾ ਇਹ ਤਾਂ ਖੇਤਾਂ 'ਚ ਖੇਤਾਂ 'ਚ ਬਣਾਉਣਗੇ ਹੁਣ, ਖੇਤਾਂ 'ਚ ਜਾ ਰਹੇ ਆ ਹਨਾ।
ਆਪਾਂ ਨੂੰ ਖੇਤਾਂ 'ਚ ਹੀ ਖੇਤਾਂ 'ਚ ਹੀ ਸਵਾਦ ਆਊਗਾ।
ਤੇ ਚਲੋ ਕਰੀਏ ਫਿਰ ਅੰਕਲ ਨਾਲ ਗੱਲਬਾਤ ਬਾਰੇ ਜਾ ਕੇ ਦਿਖਾਉਣੇ ਆ ਜੀ ਤੁਹਾਨੂੰ। ਫਿਰ ਅਸੀਂ ਚੱਲਦੇ ਹਾਂ ਹੁਣ ਅੰਕਲ ਨਾਲ ਬਾਹਰਲੇ ਪਾਸੇ ਗੱਲਾਂ ਬਾਤਾਂ ਕਰਦੇ ਹਾਂ ਉੱਧਰ ਜਾ ਕੇ।
ਉੱਧਰ ਬਾਹਰ।
ਚੱਲੀਏ ਜੀ।
ਹਾਂਜੀ,
ਹਾਂਜੀ,
ਘਰ ਬਹੁਤ ਸੋਹਣਾ ਤੁਹਾਡਾ, ਵਧੀਆ ਏਰੀਏ 'ਚ ਹੈ।
ਬਾਬਾ ਜੀ ਦੀ ਕਿਰਪਾ ਜੀ।
ਹਾਂਜੀ,
ਆ- ਇਹ ਆ ਸਾਡੇ ਦੇ- ਆ- ਸਾਡੇ ਬਸ ਨਹੀਂ ਆ ਜੋ ਬਾਬਾ ਜੀ ਕਰਦੇ ਆ, ਜਿਹੜਾ ਕੁਛ ਕਰਦੇ।
ਸਹੀ ਗੱਲ ਹੈ ਜੀ।
ਹਾਂ।
ਇੰਨੀ ਵੱਡੀ ਗੱਲ, ਇੰਨੀ ਨਿਮਰਤਾ ਵੀ ਹੈ। ਹੈਂ।
Oh no, thank you.
ਹਾਂਜੀ, ਇਹ ਦੇਖ ਲਓ, ਇਹ ਵੀ ਇਹ ਬੀਰਾਰ ਨੇ ਆ, ਭੈਣ ਹੋਣੀ ਬਰਾੜ ਨੇ। ਇਹ ਬੀਰਾਰ, ਦੋਨੇ ਬਰਾੜ ਬਰਾੜ ਇਕੱਠੇ ਹੋ ਗਏ।
B R A R B E R A R.
ਹਾਂ ਹਾਂ, ਸਹੀ ਹੈ। ਹੁਣ ਤਾਂ ਵੈਸੇ ਵੀ ਸਾਡੀ ਭੈਣ ਵੀ ਬਰਾੜਾਂ ਦੇ ਵਿਆਹੀ ਹੈ, ਤੁਸੀਂ ਵੀ ਸਾਡੇ ਵੱਡੇ ਭਰਾ ਹੋਏ ਹੈ।
ਹਾਂਜੀ, ਹੁਣ ਤਾਂ ਕਲੋਜ਼। ਹਾਂਜੀ ਹਾਂਜੀ
ਹਾਂ, ਸਾਡੇ ਰਿਸ਼ਤੇਦਾਰੀਆਂ ਵਾਲੀ ਕੰਮ ਹੈ ਹੁਣ ਤਾਂ ਬਣਾ।
ਅਸੀਂ ਦੋ ਬਲਾਕ ਆ ਹੁਣ ਹੁਣ ਤਾਂ ਪਤਾ ਲੱਗ ਗਿਆ ਸਾਡੇ। ਹਾਂ,
ਬਾਕੀ ਤੁਹਾਡੀ ਜੌਬ ਅਜੇ ਸਟਿਲ ਚੱਲ ਰਹੀ ਹੈ ਹੁਣ?
ਜੌਬ ਚੱਲਦੀ ਰਹੀ ਆ।
ਉਹ ਫਿਰ ਕਦੇ ਚਲਾਨ ਚਲੂਣ ਵੀ ਬਚਾਉਣਾ ਪੈ ਜਾਂਦਾ, ਫੋਨ ਮਾਰ ਕੇ ਕਦੇ ਕਹਿਣਾ ਪੈ ਜਾਂਦਾ ਜੀ ਛੱਡ ਛਡਾਓ ਬੰਦਾ ਜਿਵੇਂ ਇੰਡੀਆ ਨੂੰ ਹੈ।
ਹਾਂਜੀ ਹਾਂ। ਆ- ਹਾਂਜੀ, ਤੁਹਾਨੂੰ ਪਤਾ ਕਾਨੂੰਨ ਕਿਵੇਂ ਆ ਆਪਣਾ ਕੈਨੇਡਾ ਦਾ ਕਾਨੂੰਨ ਕਿਵੇਂ ਆ ਹਨਾ?
ਹਾਂਜੀ,
ਆਪਾਂ ਕਾਨੂੰਨ ਤੇ ਚੱਲਦੇ ਆ, ਪਰ ਫਿਰ
ਆਪਾਂ ਤਾਂ ਕਾਨੂੰਨ
ਆ, ਨਾ ਨਾ, ਬਿਲਕੁਲ ਜੀ।
ਹੈਲਪ ਵੀ ਕਰਦੇ ਆ ਤੇ ਕਾਨੂੰਨ ਤੇ ਵੀ ਚੱਲਦੇ ਆ।
ਨਾ ਚਲੋ ਮੈਂ ਤਾਂ ਮਜ਼ਾਕ ਕਰਦਾ ਜਿਵੇਂ, ਹਾਂ ਹਨਾ।
ਹਾਂਜੀ ਹਾਂਜੀ, ਮੈਨੂੰ ਪਤਾ, ਉਹ ਤਾਂ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ।
ਹਾਂਜੀ,
ਪੰਜਾਬੀਆਂ ਦੀ ਕਹਿੰਦੇ ਜਿਹੜੀ ਮਰਜ਼ੀ ਪੀੜ੍ਹੀ ਹੋਵੇ, ਪਾਣੀ ਹੱਥੀਆਂ ਰੋਟੀਆਂ ਨਾਲ ਮੱਖਣ, ਅਚਾਰ, ਲੱਸੀ, ਗੰਢਾ, ਦਹੀਂ, ਕਿਆ ਬਾਤ ਹੈ ਜੀ। ਖਾਣੇ ਵੀ ਨਹੀਂ ਭੁੱਲੇ ਜੀ ਤੁਸੀਂ ਤਾਂ, ਆਪਣੇ ਖਾਣੇ ਵੀ ਉਹੀ ਰੱਖੇ ਆ ਟ੍ਰੈਡੀਸ਼ਨਲ ਹੈ।
ਉਹੀ ਆਪਾਂ ਆਪਾਂ ਹੈ ਹੀ ਪੰਜਾਬੀ, ਭਾਵੇਂ ਜੰਮੇ ਪਲੇ ਇੱਥੋਂ ਦੇ ਆ, ਅਸੀਂ ਪੰਜਾਬੀ ਆ।
ਹਾਂਜੀ ਹਾਂਜੀ,
ਅਸੀਂ ਗੋਰਿਆਂ ਨੂੰ ਦੱਸੀਦਾ ਵੀ ਅਸੀਂ
ਪੰਜਾਬੀ ਆ,
ਅਸੀਂ ਪੰਜਾਬੀ ਹਾਂ।
ਪੰਜਾਬੀ ਹਾਂ।
ਸਹੀ ਗੱਲ ਹੈ।
Very nice.
ਪ੍ਰਾਊ ਮੈਨੂੰ ਵੀ ਅੱਜ ਪ੍ਰਾਊਡ ਹੋ ਰਿਹਾ ਹੈ।
Thank you, thank you.
ਹਾਂਜੀ, ਤੇ ਆ ਪਾਣੀ ਹੱਥੀਆਂ ਰੋਟੀਆਂ ਤਾਂ ਮਸਾਂ ਖਾਣ ਨੂੰ ਮਿਲਦੀਆਂ ਮੁਸ਼ਕਲ ਦੇ ਨਾਲ, ਬੜੀ ਨਾਲ।
ਹੁਣ ਇਹ ਸਾਨੂੰ ਲੈ ਕੇ ਜਾਣਗੇ ਆਪਣੇ ਪੁਲਿਸ ਸਟੇਸ਼ਨ, ਜਿਹੜਾ ਸਰੀ ਦਾ ਪੁਲਿਸ ਥਾਣਾ ਹੈਗਾ, ਤੇ ਥਾਣੇ 'ਚ ਜਾ ਕੇ ਬਾਕੀ ਮੈਂਬਰਾਂ ਨਾਲ, ਥਾਣੇ ਦੇ ਨਾਲ ਮਿਲਾਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਆਜੋ ਜੀ ਮਾੜਾ ਜਿਹਾ। ਤੇ ਮੈਂ ਅ, ਨਾਲ ਇਹ ਵੀ ਪੁੱਛਣਾ ਸੀ ਹਨਾ ਵੀ, ਅੱਛਾ ਮੈਨੂੰ ਇਹ ਦੱਸਿਓ ਇੱਕ ਗੱਲ, ਤੁਸੀਂ ਸ਼ੁਰੂ ਤੋਂ ਹੀ ਐਦਾਂ ਸੀਗੇ?
ਨਹੀਂ, ਅਸੀਂ ਪਹਿਲਾਂ ਸਹਿਜਧਾਰੀ ਸੀਗੇ, ਇੱਥੋਂ ਦੇ ਜੰਮੇ ਪਲੇ ਸੀਗੇ ਤੇ ਗੋਰਾ ਸੀਗਾ ਜ਼ਿਆਦੇ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਮੈਂ ਪੰਜਾਬੀਆਂ ਨੂੰ ਪਸੰਦ ਨਹੀਂ ਕਰਦਾ ਹੁੰਦਾ ਸੀਗਾ।
ਅੱਛਾ, ਪੰਜਾਬੀ ਨੂੰ ਪਸੰਦ ਨਹੀਂ ਕਰਦਾ। ਆਜੋ ਅੱਗੇ ਅੱਗੇ।
ਨਹੀਂ
ਠੀਕ ਹੈ, ਪੰਜਾਬੀ ਨੂੰ ਪਸੰਦ ਨਹੀਂ ਕਰਦੇ ਸੀ।
ਨਹੀਂ, ਮੈਂ ਪੰਜਾਬੀਆਂ ਨੂੰ ਪਸੰਦ ਨਹੀਂ ਕਰਦੇ ਸੀਗੇ।
ਕਿਉਂ, ਮਤਲਬ ਕੀ ਕਾਰਨ ਸੀਗਾ?
ਗੋਰਿਆਂ ਨਾਲ ਅ, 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 ਸਾਡੇ।
ਤੁਸੀਂ ਜਦੋਂ ਇੱਥੋਂ ਇੱਥੋਂ ਦੇ ਬੌਰਨ ਹੋਏ, ਮਤਲਬ ਬਚਪਨ ਗੋਰਿਆਂ ਨਾਲ ਬੀਤਿਆ, ਗੋਰੇ ਤੁਹਾਡੇ ਫਰੈਂਡ ਸੀਗੇ।
ਉਹ ਗੋਰਿਆਂ ਨਾਲ ਬਚਪਨ ਉਹਨਾਂ ਨਾਲ।
ਹਾਂਜੀ।
ਅੱਛਾ, ਫਿਰ ਬਾਅਦ ਚੋਂ ਚੇਂਜ ਆਇਆ ਸਾਰਾ?
ਫਿਰ ਚੇਂਜ ਆਇਆ, ਉੱਨੀ ਸੌ ਇਕਹੱਤਰ ਵਿੱਚ ਚੇਂਜ ਆਇਆ। ਸਾਨੂੰ ਅ, ਦਰਸ਼ਨ ਹੋਏ ਸੀ ਬਾਬਾ ਮੀਹਾਂ ਸਿੰਘ ਦੇ, ਉਹ ਛਿਆੜ ਵਾਲੇ ਇੰਡੀਆ, ਉਹ ਉਹ ਆਏ ਸੀ ਉੱਨੀ ਸੌ ਇਕਹੱਤਰ ਵਿੱਚ, ਉਹ ਕੈਨੇਡਾ ਆਏ ਸੀਗੇ ਤੇ ਉਹਨਾਂ ਦਾ ਦਰਸ਼ਨ ਹੋ ਗਏ ਸਾਡੇ, ਤੇ ਉਹ ਉਹ- ਉਹ ਤੋਂ ਬਾਅਦ ਅਸੀਂ ਬ- ਬਦਲ ਚੇਂਜ ਹੋ ਗਏ ਉਹਨਾਂ ਨੇ।
ਅੱਛਾ ਜੀ। ਹਾਂਜੀ। ਉਹ ਇੱਥੇ ਕੈਨੇਡਾ ਆਏ ਸੀਗੇ? ਹਾਂਜੀ। ਚੇਂਜ ਹੋ ਗਿਆ ਟੋਟਲੀ। ਉਹਨਾਂ ਕੋਲੇ ਫਿਰ ਤੁਹਾਨੂੰ ਲੈ ਕੇ ਕੌਣ ਗਿਆ? ਮਤਲਬ ਤੁਹਾਡੇ ਤਾਂ ਗੋਰੇ ਫਰੈਂਡ ਸੀਗੇ, ਤੁਹਾਡੇ ਮਾਦਰ ਫਾਦਰ ਕੌਣ ਲੈ ਕੇ ਗਿਆ?
ਸੋ ਪਹਿਲੀ ਮੇਰੀ ਮਾਮੀ ਗਈ ਸੀਗੀ, ਉਹ ਸੁੱਖ ਸਾਗਰ ਗੁਰਦੁਆਰੇ ਸੀਗਾ ਉੱਥੇ ਨਿਊ ਵੈਸਟਮਿੰਸਟਰ, ਤੇ ਉਹ ਕਹਿੰਦੀ ਬਸੰਤ ਆਏ ਹੋਏ ਆ ਵੀ ਆਪਾਂ ਮਿਲ ਕੇ ਆਈਏ।
ਹਾਂਜੀ। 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 ਹਾਂਜੀ।
ਡੈਡੀ, ਸਾਡਾ ਡੈਡੀ ਅ, ਅ, ਪੀਂਦਾ ਹੁੰਦਾ ਸੀ, ਬਹੁਤ ਜ਼ਿਆਦਾ ਪੀਂਦਾ ਹੁੰਦਾ ਸੀਗਾ।
ਹਾਂਜੀ। ਅੱਛਾ ਜੀ।
ਜਦੋਂ ਪਹਿਲਾਂ ਆਇਆ ਸੀਗਾ ਕੈਨੇਡੇ, ਉਹ ਉਹ- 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 ਪੱਗ ਵਾਲ- ਪੱਗ ਸੀਗੀ ਉਹਦੇ ਕੋਲੇ, ਤੇ ਫਿਰ ਉਹਨਾਂ ਨੇ ਕਟਾਤੀ ਸੀਗੀ, ਤੇ ਉਹਨਾਂ ਦੇ ਫਿਰ ਆਪਣਾ ਦਰਸ਼ਨ ਅ, ਕੀਤੇ ਤੇ ਫਿਰ ਬਦਲ ਗਏ।
ਹਾਂਜੀ। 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 ਹਾਂਜੀ।
ਉਹਨਾਂ ਨੇ ਸਾਰੀ ਸ਼ਰਾਬ ਛੱਡਤੀ, ਫਿਰ ਫਿਰ ਸਿੱਖ ਬਣ ਗਏ,
ਅੱਛਾ, ਫਿਰ ਤੁਸੀਂ ਉੱਨੀ ਸੌ ਇਕਹੱਤਰ ਚ ਫਿਰ ਤੁਸੀਂ ਐ ਸਿੰਘ ਸਜ ਗਏ ਉਦੋਂ।
ਸਿੰਘ ਸੱਜ ਗਏ ਬਾਬਾ ਜੀ ਦੇ ਕਰਕੇ ਕਿਰਪਾ।
ਹੁਣ ਤਾਂ ਫਿਰ ਤੁਹਾਨੂੰ ਚੇਂਜ ਮਤਲਬ ਲੱਗਿਆ ਵੀ ਪਹਿਲਾਂ ਵਾਲੀ ਲਾਈਫ ਤੇ ਇਹ ਚ ਤੁਹਾਨੂੰ ਐ ਲੱਗਿਆ ਵੀ ਵੀ ਪ੍ਰਾਊਡ ਯਾਰ?
ਮੈਂ ਤਾਂ ਇੰਨਾ ਖੁਸ਼ੀ ਆ ਵੀ ਮੈਂ ਸਿੱਖ ਬਣ ਗਿਆ। ਇਹ ਕੈਨੇਡਾ ਵਿੱਚ ਆਪਾਂ ਸਾਰੇ ਗੋਰਿਆਂ ਨੂੰ ਅ, ਦ- ਦੱਸੀਦਾ ਹੁੰਦਾ ਵੀ ਕਿ- ਕਿਵੇਂ ਸਿੱਖ ਵੀ ਕਿ- ਅ, ਸਿੱਖ ਕੀ ਕਰ ਸਕਦੇ ਆ।
ਹਾਂ। ਹਾਂਜੀ।
ਸਿੱਖ ਸ- ਕੈਨੇਡਾ ਨੂੰ ਰੂਲ ਕਰ ਸਕਦੇ ਆ ਜੇ ਅਸੀਂ ਸਾਡੇ ਕੋਲ ਇਤਫਾਕ ਹੋਵੇ।
ਹਾਂਜੀ। ਹਾਂਜੀ।
ਅਸੀਂ ਜੇ ਇਕੱਠੇ ਹੋ ਜਾਈਏ, ਅਸੀਂ ਅ, ਛੱਡ ਨਹੀਂ ਸਕਦੇ, ਰੂਲ ਕਰ ਸਕਦੇ ਆ।
ਹਾਂਜੀ। ਹਾਂਜੀ। ਪੁਲਿਸ ਸਟੇਸ਼ਨ ਤੋਂ ਕਿੰਨੀ ਦੂਰ ਹੈ ਜੀ?
ਇੱਥੋਂ ਆਪਣਾ ਬਸ ਪੰਜ ਮਿੰਟ ਆ।
ਪੰਜ ਮਿੰਟ।
ਹਾਂਜੀ,
ਬਾਕੀ
ਗੱਡੀਆਂ ਗੁੱਡੀਆਂ ਉੱਥੇ ਦੇਖ ਸਕਦੇ ਆ ਸਾਰੀਆਂ?
ਆਪਾਂ ਸਾਰੀਆਂ ਗੱਡੀਆਂ ਦਿਖਾਉਂਗੇ, ਸਾਰੀ ਇੰਟਰਵਿਊ ਕਰਾਉਂਗੇ ਉੱਥੇ। ਹਾਂਜੀ,
ਤੇ ਬਾਕੀ ਇਹ ਵੀ ਦੱਸ ਇਹ ਵੀ ਦੱਸਣ ਵਾਲੀ ਗੱਲ ਆ ਵੀ ਇਹ ਕਹਿੰਦੇ ਜਦੋਂ ਮੇਰਾ ਵਿਆਹ ਹੋਇਆ ਇੰਡੀਅਨ ਕੁੜੀ ਨਾਲ, ਉਹਦੇ ਕਰਕੇ ਵੀ ਮੇਰੇ 'ਚ ਹੋਰ ਜਿਵੇਂ ਲਾਈਕ ਪੰਜਾਬੀਅਤ ਨੂੰ ਲੈ ਕੇ, ਸਿੱਖੀਜ਼ਮ ਨੂੰ ਲੈ ਕੇ ਹੋਰ ਚੇਂਜ ਆਇਆ, ਕਿਉਂਕਿ ਇਹ ਕਹਿੰਦੇ ਜੇ ਮੇਰਾ ਇੱਥੋਂ ਦੀ ਕੁੜੀ ਨਾਲ ਵਿਆਹ ਹੋ ਜਾਂਦਾ ਫਿਰ ਤਾਂ ਖਤਮ ਸੀ, ਕਹਾਣੀ ਖਤਮ ਹੋ ਗਈ।
ਹਾਂਜੀ ਹਾਂਜੀ। ਹੂੰ, ਹਾਂਜੀ। ਚੇਂਜ ਆਇਆ। ਹੂੰ। ਸਹੀ ਗੱਲ ਹੈ ਜੀ।
ਅਸੀਂ ਤਾਂ ਬਹੁਤ ਕ- ਕਿਰਪਾ ਸਾਡੇ ਤੇ ਹੋਈ ਆ ਵੀ ਅਸੀਂ ਇੰਡੀਅਨ ਕੁੜੀਆਂ ਨਾਲ ਵਿਆਹ ਕੀਤਾ ਪੰਜਾਬ ਨਾਲ।
ਹਾਂਜੀ।
ਸਾਡਾ ਪਿਆਰ ਹੈਗਾ ਪੰਜਾਬ ਨਾਲ, ਭਾਵੇਂ ਇੱਥੋਂ ਦੇ ਜੰਮੇ ਪਲੇ ਆ। ਅਸੀਂ ਪਹਿਲਾਂ ਕਹਿੰਦੇ ਹਾਂ ਅਸੀਂ ਸਿੱਖ, ਕੈਨੇਡੀਅਨ ਸਿੱਖ ਆ ਅਸੀਂ, ਕੈਨੇਡੀਅਨ ਸਿੱਖ।
ਹੂੰ, ਸਹੀ ਗੱਲ, ਸਹੀ ਗੱਲ ਹੈ ਜੀ।
ਹਾਂਜੀ,
ਹੁਣ ਤੁਹਾਡਾ ਪੰਜਾਬ ਹੀ ਆਪਣਾ ਘਰ ਹੈ, ਆਪਣੇ ਘਰੇ ਆਇਓ ਜਦੋਂ ਜੀ ਕੀਤਾ ਤੁਹਾਡਾ।
Thank you very much.
ਜੀ ਹਾਂ, ਜ਼ਰੂਰ। ਮੈਂ ਕਿਹਾ ਸਾਨੂੰ ਮਾਣ ਹੋਊ ਵੀ ਸ- ਇੱਥੇ ਸਰੀ ਦੀ ਪੁਲਿਸ ਫਿਰਦੀ ਹੈ ਇੰਡੀਆ 'ਚ, ਕਿਤੇ ਲੋਕ ਇਹ ਨਾ ਕਹੀ ਜਾਣ ਵੀ ਕੋਈ ਕਾਂਡ ਕਰਿਆ ਈ ਉੱਥੇ।
ਮੈਂ ਤਾਂ ਹਨਾ ਰਿਪਨ ਤੇ ਅ, ਖੁਸ਼ੀ ਦਾ ਇੰਨਾ ਧੰਨਵਾਦ ਕਰਦਾ।
ਹਾਂਜੀ ਹਾਂਜੀ,
ਮੇਰੀ ਵਾਈਫ ਨੇ ਲਵਾਇਆ ਮੈਨੂੰ ਆਹ ਦੇਖਣ ਪ੍ਰੋਗਰਾਮ।
ਚਲੋ ਜੀ ਜੀ, ਸ਼ੁਕਰੀਆ
ਪਹਿਲਾਂ ਮੈਂ ਦੇਖਦਾ ਨਹੀਂ ਹੁੰਦਾ ਸੀ ਕੋਈ ਪੰਜਾਬੀ ਪ੍ਰੋਗਰਾਮ, ਇਹਨਾਂ ਨੇ ਮੈਨੂੰ ਲਾਇਆ ਤੇ ਮੈਂ ਤਾਂ ਇੰਨਾ ਅ, ਮੈਂ ਕਿਹਾ ਇੱਕ ਵਾਰੀ ਮੈਂ ਮਿਲ ਜਾਵੇ, ਮੈਂ ਮੇਰਾ ਖ- ਦਿਲ ਖੁਸ਼ੀ ਹੋ ਜਾਵੇ ਵੀ ਮੇਰੇ ਚਰਨ ਪਾ ਜਾਣ ਸਾਡੇ ਘਰ।
ਸ਼ੁਕਰੀਆ। ਨਾ ਨਾ ਨਾ, ਆਹ
ਨਹੀਂ ਲੈ,
ਨਹੀਂ ਸੱਚੀ।
ਆਹ ਵੱਡੀ ਗੱਲ ਕਰਤੀ ਤੁਸੀਂ,
ਆ ਤਾਂ ਬਹੁਤ ਵੱਡੀ ਗੱਲ ਆ।
ਨਹੀਂ ਨਹੀਂ।
ਇਹ ਤਾਂ ਇੰਨਾ ਮਾਣ ਦੇ ਰਹੇ ਹੋ ਤੁਸੀਂ। ਵੈਸੇ ਨਾ ਤੁਹਾਨੂੰ ਦੱਸਾਂ, ਸਾਨੂੰ ਇੰਨੇ ਬਿਜ਼ੀ ਸੀਗੇ, ਇਹ ਮਤਲਬ ਪਹਿਲਾ ਘਰ ਹੈ ਜਿੱਦਾਂ ਦੇ ਅਸੀਂ ਕੈਨੇਡਾ ਆਏ ਆ। ਈਵਨ ਰੋਜ਼ ਸਾਨੂੰ ਲੰਚ ਡਿਨਰ ਦੀਆਂ ਆਫਰਸ ਮਤਲਬ ਆਉਂਦੀਆਂ, ਬਿਜ਼ੀ ਇੰਨੇ ਚੱਲ ਰਹੇ ਆ ਨਾ, ਪਹਿਲਾ ਘਰ ਹੈ। ਉਹ ਵੀ ਕਿਉਂ ਆਏ? ਸਿਰਫ ਇਹਨਾਂ ਦੀ ਪੀੜ੍ਹੀ ਪਿੱਛੇ, ਇਹਨਾਂ ਦਾ ਮੋਹ ਖਿੱਚ ਲਿਆ ਯਾਰ ਵੀ ਪੰਜਵੀਂ ਪੀੜ੍ਹੀ ਵੀ ਅੱਜ ਕੈਨੇਡਾ 'ਚ ਬੈਠੀ ਹੈ, ਵੀ ਕਿਵੇਂ ਹੈ ਹਨਾ, ਵੀ ਉਹ ਉਹ ਦਿਖਾਇਆ ਜਾਵੇ ਜ਼ਰੂਰ।
ਇਹਨਾਂ ਦਾ ਮੋਹ ਖਿੱਚ ਲਿਆ।
ਸਾਰੇ ਪੰਜਾਬ ਵਾਲਿਆਂ ਲਈ ਵੀ ਇੱਕ ਨਵੀਂ ਗੱਲ ਸੀ ਹਨਾ।
ਹਾਂਜੀ,
ਤੇ ਬਾਕੀ ਆਪਾਂ ਗੱਲਾਂ ਬਾਤਾਂ ਉੱਥੇ ਜਾ ਕੇ ਵੀ ਕਰਦੇ ਹਾਂ ਹਨਾ ਜੀ।
ਸਹੀ।
ਲਓ ਜੀ, ਅਸੀਂ ਪਹੁੰਚ ਗਏ ਇਹ ਪੁਲਿਸ ਸਟੇਸ਼ਨ ਦੇ ਬਿਲਕੁਲ ਬਾਹਰ। ਆਹ ਪੁਲਿਸ ਦੀਆਂ ਗੱਡੀਆਂ ਵੀ ਖੜੀਆਂ, ਤੁਹਾਨੂੰ ਦਿਖਾਉਣੇ ਇਹਨਾਂ ਦੇ ਥਾਣੇ ਕਿਹੋ ਜਿਹੇ ਆ। ਆਹ ਦੇਖੋ, ਸਰੀ ਪੁਲਿਸ ਲਿਖਿਆ ਨਾ ਇੱਥੇ। ਆਹ ਦੇਖੋ ਜੀ ਇਧਰਲੇ ਪਾਸੇ, ਤੇ ਇਹੋ ਜਿਹੇ ਹੁੰਦੇ ਜੀ ਇਹਨਾਂ ਦੇ ਪੁਲਿਸ ਥਾਣੇ, ਗੱਡੀਆਂ ਹੁੰਦੀਆਂ ਇਹਨਾਂ ਦੀਆਂ, ਪੁਲਿਸ ਵਾਲਿਆਂ ਨੂੰ ਇੰਨੀਆਂ ਜਿਹੀਆਂ ਗੱਡੀਆਂ ਦਿੱਤੀਆਂ ਹੁੰਦੀਆਂ। ਅੰਦਰਲੇ ਪਾਸੇ ਵੀ ਚੱਲਾਂਗੇ ਹੁਣ ਆਪਾਂ, ਤੁਹਾਨੂੰ ਅੰਦਰੋਂ ਦਿਖਾਉਣੇ ਆ। ਜਿਹੜੇ ਸਾਡੇ ਪੁਲਿਸ ਥਾਣੇ ਹੁੰਦੇ ਜੀ ਪੰਜਾਬ 'ਚ, ਪਤਾ ਤੁਹਾਨੂੰ ਕਿਹੋ ਜਿਹੇ ਹੁੰਦੇ ਆ?
ਹਾਂ, ਪਤਾ, ਪੈਸੇ ਲੈਂਦੇ ਆ।
ਪਤਾ ਤਾਂ ਨਹੀਂ? ਪਤਾ ਹੈ? ਨਾ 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 ਨਾ, ਚਲੋ ਵੈ ਵੈਸੇ ਵੀ ਨਾ ਇੰਨੇ ਡਰਾਵਣੇ ਹੁੰਦੇ। ਸਾਡਾ ਜਿਹੜਾ ਧਨੌਲੇ ਸਾਨੂੰ ਥਾਣਾ ਪੈਂਦਾ ਨਾ, ਪੁਰਾਣੇ ਕਿਲੇ, ਜਿਹੜਾ ਪੁਰਾਣਾ ਕਿਲਾ ਹੁੰਦਾ ਨਾ, ਪੁਰਾਣੇ ਕਿਲੇ 'ਚ ਫਿਰ ਬੋਰਡ ਬੂੜ ਹੋਣਗੇ ਉਹਦੇ ਸਾਹਮਣੇ।
ਹਾਂ,
ਬੰਦਾ ਹੀ ਡਰੀ ਜਾਂਦਾ ਵੀ ਇੱਥੇ ਲਮਕਾ ਕੇ ਕੁੱਟਣਗੇ।
ਬੰਦਾ ਬੰਦਾ ਹੈਲਪ ਨੂੰ ਤਾਂ ਕਿਸੇ ਨੇ ਕੀ ਜਾਣਾ, ਜਿਹੜਾ ਫਸਿਆ ਹੁੰਦਾ ਉਹ ਵੀ ਨਹੀਂ ਜਾਂਦਾ। ਉਹ ਕਹਿੰਦਾ ਡਰਾਉਣੇ ਇੰਨੇ ਹੁੰਦੇ ਸੀਨ ਵੀ ਪੁਲਿਸ ਕੋਲੇ ਚੱਲੇ ਯਾਰ, ਪਤਾ ਨਹੀਂ ਕੀ ਬਣੂਗਾ।
ਠੀਕ ਆ, ਠੀਕ ਆ।
ਹੈ ਹਾਂ, ਸਾਊ ਹੈ ਪੁਲਿਸ ਆ।
ਨਹੀਂ, ਇੱਥੇ ਤਾਂ ਸਾਊ ਆ, ਸਾਊ ਆ।
ਬਾਹਰ ਦੀ ਪੁਲਿਸ ਕਹਿੰਦੇ, ਪੰਜਾਬ 'ਚ ਕਹਿੰਦੇ ਜਦੋਂ ਪੁਲਿਸ ਆ ਜਾਂਦੇ ਜਾਂ ਇੰਡੀਆ 'ਚ ਆ ਜਾਂਦੇ ਆ, ਕਹਿੰਦੇ ਬੰਦਾ ਕਹਿੰਦਾ ਇੱਕ ਤਾਂ ਊਂ ਪੰਗੇ 'ਚ ਫਸਿਆ, ਕਿੱਥੋਂ ਆ ਗਏ, ਸਿਆਪਾ ਪੈ ਗਿਆ। ਇੱਥੇ ਵਾਲੇ ਜੇ ਪੁਲਿਸ ਆ ਜੇ, ਬੰਦੇ ਦੇ ਖੜੇ ਤੋਂ ਇਹਨਾਂ ਦੇ ਜਾਨ 'ਚ ਜਾਨ ਆ ਜਾਂਦੇ ਵੀ ਚੱਲ ਹੁਣ ਪੁਲਿਸ ਆ ਗਈ, ਹੁਣ ਮਦਦ ਹੋਊਗੀ। ਚਲੋ ਜੀ, ਐਨੀ how ਹਾਸੀ ਮਜ਼ਾਕ ਦਾ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਅੰਦਰਲੇ ਪਾਸਿਓਂ ਥਾਣਾ।
ਸਾਹਿਬ, ਆਪਾਂ ਹੁਣ ਗੱਡੀ ਦਿਖਾਉਣੇ ਆ ਆਰਸੀਐਮਪੀ ਦੀ, ਜਿਹੜੀ ਗੱਡੀ ਆ ਆਰਸੀਐਮਪੀ ਸਰੀ ਦੀ।
ਹਾਂਜੀ,
ਆ ਹੁਣ ਹੁਣ ਹਾਂਜੀ,
ਮਤਲਬ ਪੁਲਿਸ ਦੀਆਂ ਗੱਡੀਆਂ ਕਿਹੋ ਜੀਆਂ ਇੱਥੇ ਜੀ? ਹਰੇਕ ਪੁਲਿਸ ਵਾਲੇ ਨੂੰ ਗੱਡੀ ਮਿਲਦੀ ਹੈ ਜਾਂ ਕੋਈ ਪੋਸਟ ਹੁੰਦੀ ਹੈ, ਪੋਸਟ ਤੋਂ ਬਾਅਦ ਮਿਲਦੀ ਹੈ?
ਉਸ ਤੋਂ ਬਾ- ਬਾਅਦ ਮਿਲਦੀ ਹੈ ਜਦੋਂ ਤੁਹਾਡੀ ਜਨਰਲ ਡਿਊਟੀ ਆ।
ਨਹੀਂ, ਇੱਥੇ ਜਿਵੇਂ ਹੁਣ ਆਪਣੇ ਪੋਸਟਾਂ ਇੱਥੇ ਸਿਪਾਹੀ ਦੀ ਜਾਂ ਉਦੋਂ ਉੱਪਰ ਉਦੋਂ ਉੱਪਰ, ਇੱਥੇ ਕਿਹੜੀਆਂ ਕਿਹੜੀਆਂ ਪੋਸਟਾਂ ਹੁੰਦੀਆਂ?
ਅ, ਉੱਤੋਂ ਤੱਕ ਆ। ਜਿਹੜੇ ਉੱਤੇ ਵਾਲੇ ਆ ਮੈਨੇਜਮੈਂਟ, ਉਹਨਾਂ ਦੀ ਪ੍ਰਾਈਵੇਟ ਵਹੀਕਲ ਹੁੰਦੀਆਂ।
ਅੱਛਾ ਜੀ,
ਜਿਹੜੇ ਜੀਡੀ ਹੁੰਦੀਆਂ, ਆਹ ਆਹ ਅੱਜ ਤੁਹਾਨੂੰ ਦਿਖਾਉਣੇ ਆ ਕਿ ਇਹ ਜਿਹੀਆਂ ਲੱਗਦੀਆਂ।
ਠੀਕ ਹੈ। ਜਿਵੇਂ ਹੁਣ ਨਾਰਮਲ ਬੰਦਾ ਜੌਬ ਕਰਦਾ ਹੈ, ਸਿਪਾਹੀ ਹੈ ਜਿਵੇਂ ਭਾਵੇਂ, ਉਹਨੂੰ ਆਹ ਆਹ ਗੱਡੀਆਂ ਮਿਲਦੀਆਂ।
ਹਾਂਜੀ
ਠੀਕ ਹੈ, ਇੱਧਰ ਉੱਧਰ ਜਾਣ ਨੂੰ ਹੋਰ ਕਰਨ।
ਹਾਂਜੀ।
ਠੀਕ ਹੈ, ਚਲੋ ਦਿਖਾਉਂਦੇ ਆ ਜੀ ਪੁਲਿਸ ਦੀਆਂ ਗੱਡੀਆਂ ਇਹੋ ਜਿਹੀਆਂ ਹੁੰਦੀਆਂ ਜੀ। ਅੰਦਰਲੇ ਪਾਸਿਓਂ ਬਹਿ ਕੇ ਦਿਖਾਉਂਦੇ ਅੱਜ ਪੁਲਿਸ ਦੀ ਗੱਡੀ 'ਚ ਕਿਉਂ ਪੈਂਦੀ ਹੈ ਧੱਕ ਚੈਂਪੀਅਨ। ਅੱਛਾ ਜੀ, ਇਹ ਸਪੈਸ਼ਲ ਛੂਟ ਵੀ ਹੁੰਦੀ ਹੈ ਜੀ ਤੁਹਾਨੂੰ ਕੋਈ, ਮਤਲਬ ਜੇ ਕੋਈ ਬੱਤੀ ਬੁੱਤੀ ਤੁਸੀਂ ਜੰਪ ਆ ਕੀ ਲੱਗਿਆ ਹੋਇਆ ਜੀ ਇਹ ਚ?
ਹਾਂਜੀ, ਇਹ ਕੰਪਿਊਟਰ ਆ।
ਅੱਛਾ,
ਕੰਪਿਊਟਰ ਤੋਂ ਸਾਰਾ ਕੁਝ ਪਤਾ ਲੱਗਦਾ ਬੰਦੇ ਦਾ, ਜਦੋਂ ਪਲੇਟਾਂ ਰਨ ਕਰਦੇ ਆ ਅ, ਗੱਡੀਆਂ ਦੀ ਪਲੇਟਾਂ, ਵੀ ਬੰਦਾ ਕੌਣ ਆ ਵੀ ਇਹ-
ਹਾਂਜੀ। ਮੰਨ ਲਓ ਜੇ ਤੁਹਾਡੇ ਅੱਗੇ ਮੇਰੀ ਗੱਡੀ ਜਾ ਰਹੀ ਹੈ ਤੁਰੀ, ਤਾਂ ਤੁਹਾਨੂੰ ਪਤਾ ਲੱਗ ਜੂਗੀ ਬੰਦਾ ਕੌਣ ਹੈ ਚ, ਸਾਰਾ ਪਤਾ ਲੱਗ ਜੂ ਤੁਹਾਨੂੰ।
ਹਾਂਜੀ, ਪਰ ਸਾਰਾ ਪਤਾ ਲੱਗ ਜਾਂਦਾ।
ਅੱਛਾ, ਇਹ ਇਹ ਸਿਸਟਮ ਨਾਲ।
ਹਾਂਜੀ,
ਅੱਛਾ, ਨੰਬਰ ਪਲੇਟ ਸਕੈਨ ਹੋਈ ਜਾਂਦੀ ਹੈ ਤੇ ਪਤਾ ਲੱਗੀ ਜਾਂਦਾ।
ਨੰਬਰ ਪਲੇਟ ਸਕੈਨ ਹੋ ਜਾਂਦੀ ਹੈ। ਹਾਂਜੀ, ਯਾ ਇੱਕ ਇੱਥੇ ਫਿਰ ਆਪਣਾ ਸਾਇਰਨ ਸੂਰਨ ਲੱਗਾ ਹੋਇਆ ਸਾਰਾ ਕੁਝ।
ਵਾਹ, ਕੀ ਬਾਤ ਹੈ। ਹਾਂਜੀ, ਉੱਪਰੋਂ ਬੱਤੀ ਤਾਂ ਆ ਗਈ, ਉਹ ਆਪਣੇ ਵੀ ਹੁੰਦੀ ਹੈ।
ਹਾਂਜੀ ਹਾਂਜੀ
ਆਹ ਸਿਸਟਮ ਨਹੀਂ ਮੈਂ ਪਰ ਇੰਡੀਆ 'ਚ ਆਪਣੇ ਦੇਖਿਆ, ਗੱਡੀਆਂ 'ਚ ਆਪਣੇ ਨਾਰਮਲੀ ਹੁੰਦੀ ਹੈ। ਅੱਛਾ, ਇੱਥੇ ਆ ਸਕਰੀਨ ਤੇ ਆਈ ਜਾਂਦਾ ਜੀ ਜਾਂ ਰੇਡੀਓ 'ਚ ਕਾਹਦੇ ਤੇ ਆਉਂਦਾ ਇਹ?
ਇਹ ਰੇਡੀਓ ਸਿਸਟਮ ਆ ਜਿਹੜਾ ਡਿਸਪੈਚ ਬੋਲਦੇ ਆ।
ਅੱਛਾ, ਰੇ ਅੱਛਾ ਅੱਛਾ, ਪਿੱਛੇ ਬੰਦੇ ਨੂੰ ਬਿਠਾਉਣ ਨੂੰ ਹੱਥ ਕੜੀ ਲਾ ਕੇ ਹੈ।
ਹਾਂਜੀ, ਇੱਥੇ, ਹਾਂਜੀ, ਇੱਥੇ ਫਿਰ
ਉਹ ਵਾਹ, ਲਿਆ ਦਿਖਾਉਨੇ ਜੀ ਤੁਹਾਨੂੰ। ਇਹ ਪਿਛਲੇ ਪਾਸੇ ਦਿਖਾ ਸਕਦੇ ਆ?
ਫਲੈਕਸ। ਹਾਂਜੀ
ਇੱਥੇ ਨਾ ਪਿਛਲੇ ਪਾਸੇ ਜੀ ਆ ਵੀ ਲੱਗੀ ਹੁੰਦੀ ਆ, ਤੁਹਾਨੂੰ ਦਿਖਾ ਦਾਂ। ਆਹ ਲੱਗੀ ਹੋਈ ਹੈ, ਮਤਲਬ ਜੇਲ੍ਹ ਜੇਲ੍ਹ ਟਾਈਪ ਹੈ। ਜਦੋਂ ਬੰਦੇ ਨੂੰ ਬਿਠਾਉਂਦੇ ਆ ਆਪਣੇ ਤਾਂ ਲੱਦ ਕੇ ਲੈ ਜਾਂਦੇ ਆ ਡਾਲਿਆਂ 'ਚ, ਇਹ ਇਹ ਇੱਕ ਰਿਸਪੈਕਟ ਨਾਲ ਲਿਆਉਂਦੇ ਆ ਸਾਡੇ। ਇਹ ਤਾਂ ਜੀ ਹੁਣ ਪੰਜਾਬ ਗਏ ਨਹੀਂ ਹੈਗੇ ਤੁਸੀਂ ਤੁਸੀਂ ਪੰਜਾਬ ਪੰਜਾਬ ਘੱਟ ਜਾਂਦੇ ਆ ਮਤਲਬ।
ਪਿੱਛੇ ਨੇ ਹੱਥ ਕੜੀਆਂ
ਹਾਂਜੀ, ਪੰਜਾਬ ਘੱਟ ਗਏ ਹੋਏ ਆ।
ਹਾਂ, ਤੁਸੀਂ ਪੰਜਾਬ ਆਇਓ ਫਿਰ ਤੁਹਾਨੂੰ ਦਿਖਾਵਾਂ ਬੰਦੇ ਨੂੰ ਜਿਹੜੇ ਡਾਲੇ ਨਹੀਂ ਹੁੰਦੇ, ਜਿਹੜੇ ਵੱਡੇ ਪਿੱਕੇ ਹੁੰਦੇ ਨੇ ਆਪਣੇ ਪਿੱਕੇ,
ਹਾਂਜੀ, ਮੈਂ ਉਹ ਦੇਖਿਆ
ਪਿੱਛੇ ਜੇ ਬਿਠਾ
ਹਾਂ,
ਟੀਵੀ ਤੇ ਦੇਖੇ ਆ,
ਦਿੰਦੇ ਆ।
ਪਿੱਕੇ ਦੇ ਪਿੱਛੇ ਸੱਟ ਲਿਆਉਂਦੇ ਨੇ ਬੰਦੇ ਨੂੰ।
ਟੀਵੀ ਤੇ ਦੇਖਿਆ, ਹਾਂ, ਜੀਪ ਜੀਪਾਂ ਵਾਂਗੂ।
ਟੀਵੀ ਤੇ ਦੇਖਿਆ? ਜੀਪ ਜੀਪਾਂ ਤਾਂ ਹੁਣ ਚਲੋ ਪਹਿਲਾਂ ਨੱਬੇ 'ਚ ਚੱਲਦੀਆਂ ਸੀ ਪੁਲਿਸ ਕੋਲੇ, ਹੁਣ ਤਾਂ ਆਪਣੇ ਮਹਿੰਦਰਾ ਵਾਲੇ ਪਿੱਕੇ ਦਿੱਤੇ ਹੋਏ ਆ।
ਹਾਂਜੀ, ਠੀਕ ਆ ਜੀ।
ਜਿਹੇ ਜਿਹੇ ਤੁਹਾਡੇ ਟਰੱਕ ਹੁੰਦੇ ਜਿਹਨੂੰ ਤੁਸੀਂ ਟਰੱਕ ਬੋਲ ਦਿੰਦੇ ਆ, ਉਹਦੇ ਪਿੱਛੇ ਸੱਟ ਕੇ ਲਿਆਉਂਦੇ ਆ ਫਿਰ ਚਾਰ ਜਾਣੇ, ਜੇ ਬੰਦਾ ਨਹੀਂ ਆਉਂਦਾ ਕਈ ਵਾਰੀ।
ਹੋਰ ਹਾਂਜੀ ਹਾਂਜੀ ਠੀਕ ਹੈ, ਠੀਕ ਹੈ। ਹਾਂਜੀ,
ਵੈਸੇ ਤਾਂ ਆਪਣੇ ਵੀ ਚਲੋ ਹੁਣ ਬੁਲਾਉਂਦੇ ਆ, ਫੋਨ ਕਰ ਦਿੰਦੇ ਵੀ ਆ ਜੀ ਥਾਣੇ, ਜੇ ਕੋਈ ਨਾ ਆਵੇ, ਢੀਠ ਹੋਵੇ, ਪਰ ਉਹਨੂੰ ਸੱਟ ਲਿਆਉਂਦੇ ਆ।
ਠੀਕ ਆ ਜੀ। ਹਾਂਜੀ
ਅੱਛਾ, ਤੁਹਾਡੇ ਇੱਥੇ ਬਿਠਾ ਕੇ ਲਿਆਉਣਾ ਪੈਂਦਾ।
ਹਾਂਜੀ, ਇਹਦੇ ਵਿੱਚ ਪਾ ਪਾ ਦਿੰਦੇ ਆ।
ਅੱਛਾ, ਜੇ ਭਾਵੇਂ ਜੀ ਕੋਈ ਕ੍ਰਿਮੀਨਲ ਹੈ, ਰਿਸਪੈਕਟ ਪੂਰੀ ਦਿੱਤੀ ਜਾਂਦੀ ਉਹਨੂੰ, ਇੱਜ਼ਤ ਪੂਰੀ ਦਿੱਤੀ ਜਾਂਦੀ।
ਪੂਰੀ ਇੱਜ਼ਤ ਦਿੰਦੇ ਆ, ਕੋਈ ਐਦਾਂ ਨਹੀਂ ਹੈਗਾ। ਅ- ਇੱਕ ਦੋ ਕੇਸ ਹੋ ਜਾਂਦੇ ਆ ਜਿਹੜਾ ਕਈ ਵਾਰਾਂ ਕੋਈ ਗਲਤੀ ਪੁਲਿਸ ਦਾ ਗਲਤੀ ਬਣ- ਅ, ਕਰ ਦਿੰਦਾ, ਫਿਰ ਉਹਨਾਂ ਨੂੰ ਪਨਿਸ਼ਮੈਂਟ ਮਿਲਦੀ ਆ।
ਅੱਛਾ, ਜੇ ਪੁਲਿਸ ਵਾਲਾ ਗਲਤੀ ਕਰਦੇ ਇੱਜ਼ਤ ਦੇਣ 'ਚ ਕ੍ਰਿਮੀਨਲ ਨੂੰ, ਜਾਂ ਜੋ ਵੀ ਉਹਨੇ ਕ੍ਰਾਈਮ ਕੀਤਾ, ਤਾਂ ਉਹਨੂੰ ਫਿਰ ਪੁਲਿਸ ਵਾਲੇ ਨੂੰ ਸਜ਼ਾ ਮਿਲਦੀ ਹੈ ਵੀ ਤੂੰ ਉਹਨੂੰ ਇੱਜ਼ਤ ਨਾਲ ਕਿਉਂ ਨਹੀਂ ਲਿਆਂਦਾ।
ਹਾਂਜੀ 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 ਹਾਂਜੀ
ਯਾ ਕੀ ਬਾਤ ਹੈ, ਇਹ ਨੇ ਕਾਨੂੰਨ ਕੈਨੇਡਾ ਦੇ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾ ਦਾਂ ਇੱਥੇ ਆਹ ਸ਼ੀਸ਼ਾ ਬੁਲਟ ਪ੍ਰੂਫ ਹੈ ਜੀ ਵੀਰੇ
ਹਾਂਜੀ, ਬਹੁਤ ਕੁਛ।
ਸਾਰਾ, ਇਹ ਬੁਲਟ ਪ੍ਰੂਫ ਸ਼ੀਸ਼ਾ ਜੀ।
ਹਾਂਜੀ,
ਬੰਦਾ ਕਹਿੰਦੇ ਨਾ, ਆਹ ਦੇਖੋ ਇੱਥੋਂ ਬੰਦ ਹੈ ਇਹ, ਨਾ ਬੰਦਾ ਅੱਗੇ ਕੋਈ ਗੱਲ ਕਰ ਸਕੇ, ਨਾ ਬੰਦਾ ਉਹ ਕਰ ਸਕੇ। ਪਿਛਲੇ ਪਾਸੇ ਵੀ ਇਹ ਬੰਦ ਕੀਤਾ ਹੋਇਆ ਜੀ, ਆਹ ਸ਼ੀਸ਼ੇ ਲਾ ਕੇ ਇਹਨਾਂ ਨਾ ਬੰਦ ਕੀਤਾ ਹੋਇਆ ਸਾਰਾ। ਦੇਖੋ ਸਾਰੀ ਗੱਡੀ ਬੰਦ ਹੈ, ਬਸ ਇਹ ਇਕੱਲਾ ਇੱਥੇ ਬੰਦੇ ਦੇ ਬੈਠਣ ਨੂੰ ਹੈਗਾ। ਤੇ ਆਹ ਬੱਤੀ ਚਲਾ ਦੀ ਦੇਖੋ, ਆਏ ਆਉਂਦੇ ਹੁੰਦੇ ਆ। ਕਿਆ ਬਾਤ ਹੈ ਜੀ, ਸੱਚੀ ਵਧੀਆ ਲੱਗਿਆ ਯਾਰ ਗੱਡੀ ਦੇਖ ਕੇ।
ਇਹ ਚ ਤਾਂ ਇੰਜ ਜੀ ਕਰਦਾ ਵੀ ਕੋਈ ਮਾੜਾ ਮੋਟਾ ਜਿਹਾ ਤਾਂ ਚੋਰੀ ਚੋਰੀ ਕਰ ਹੀ ਲੈਣਾ।
ਕੀ ਕਰ ਲੈ, ਚੋਰੀ ਚੋਰੀ ਕਰ ਲੈ ਬੰਦਾ।
ਇਹਨਾਂ ਦਾ ਜੇਲ੍ਹ 'ਚ ਵੀ ਬਾਹਲੀ ਮੌਜ ਆ ਹਨਾ?
ਹਾਂ, ਜੇਲ੍ਹ 'ਚ ਵੀ। ਅੱਛਾ, ਜਿਹੜੀ ਜੀ ਮੈਂ ਮੈਂ ਇੱਕ ਗੱਲ ਜੀ ਬਰਾੜ ਸਾਹਿਬ ਇਹ ਪੁੱਛਣੀ ਹੈ, ਜਿਹੜੀ ਇਹ ਤੁਹਾਡੀਆਂ ਜੇਲ੍ਹਾਂ ਦਾ ਸਿਸਟਮ ਆ ਉਹ ਕਿਵੇਂ ਦਾ ਹੈਗਾ?
ਹਨਾ, ਜੇਲ੍ਹ 'ਚ ਮੌਜ ਆ ਨਾ।
ਆਪਣੇ ਵਾਂਗੂ ਆ ਜਾਂ ਕਿਵੇਂ ਆ ਜੇਲ੍ਹਾਂ ਇੱਥੇ?
ਜੇਲਾਂ ਇੱਥੇ ਬਹੁਤ ਵਧੀਆ ਜੇਲਾਂ ਆ, ਐ ਨਹੀਂ ਹੈਗੇ ਆ ਵੀ ਉਹ ਸ- ਸਫਾਈ ਆ, ਸਾਰਾ ਕੁਛ, ਸਾਰਾ ਸਾਰਾ ਕੁਛ ਕਲੀਨ ਰੱਖਦੇ ਆ, ਕੋਈ ਡਿਜ਼ੀਜ਼ ਨਾ ਹੋਵੇ, ਸਾਰਾ ਕੁਛ ਠੀਕ ਆ।
ਅੱਛਾ, ਹਾਂਜੀ, ਅੱਛਾ ਜੀ, ਠੀਕ ਆ।
ਹਾਂਜੀ
ਮਤਲਬ ਉਹਨਾਂ ਨੂੰ ਟੀਵੀ, ਮੈਂ ਸੁਣਿਆ ਕਹਿੰਦੇ ਟੀਵੀ ਵਗੈਰਾ ਵੀ ਲੱਗੇ ਹੁੰਦੇ ਆ ਰੂਮ 'ਚ, ਲੱਗਿਆ ਹੁੰਦਾ ਜਾਂ ਨਹੀਂ?
ਉਹ ਤਾਂ ਕਰੈਕਸ਼ਨ ਆਫਿਸ, ਜਿਹੜੇ ਕਰੈਕਸ਼ਨਸ ਡਿਪਾਰਟਮੈਂਟ ਉੱਥੇ ਹੁੰਦੇ ਆ। ਆ ਜਿਹੜੇ ਪ੍ਰਾਈਵੇਟ ਜੇਲਾਂ ਹੁੰਦੀਆਂ, ਉੱਥੇ ਨਹੀਂ ਟੀਵੀ ਹੈਗੀ।
ਅੱਛਾ ਅੱਛਾ, ਉੱਥੇ ਬੈੱਡ ਬੁੱਡ ਲੱਗਿਆ ਹੁੰਦਾ?
ਬੈੱਡ ਸਾਰਾ ਲੱਗਾ ਹੁੰਦਾ, ਪਾਣੀ
ਬੈੱਡ ਲੱਗਿਆ ਹੋਊ, ਪਾਣੀ ਦੀ ਫੈਸਿਲਿਟੀ ਸਾਰਾ A to Z, ਟਾਇਲਟ ਸਾਫ਼, ਸਾਰਾ ਕੁਝ ਮਿਲੂਗਾ।
ਹਾਂਜੀ, ਸਾਰਾ ਕੁਝ ਮਿਲੂਗਾ।
ਓਕੇ, ਗੁੱਡ ਹੈ। ਇਹ ਸਾਰੀ ਮਾਰਕੀਟ ਆ, ਦੇਖੋ ਆਲੇ ਦੁਆਲੇ ਜਮਾ ਮਾਰਕੀਟ ਦੇ ਵਿੱਚ ਹੈ, ਜਿਵੇਂ ਆਮ ਤੁਸੀਂ ਕਿਸੇ ਸਟੋਰ ਤੇ ਚੱਲੇ ਹੁੰਦੇ ਆ ਹਨਾ। ਮੈਨੂੰ ਤਾਂ ਐ ਸੀ ਇੱਥੇ ਤਾਂ ਪਹਿਲਾਂ ਜਦੋਂ ਮੈਂ ਆ ਰਿਹਾ ਸੀ ਵੀ ਇਹਨਾਂ ਦਾ ਪੁਲਿਸ ਥਾਣਾ ਪਤਾ ਨਹੀਂ ਕਿਹੋ ਜਿਹਾ ਹੋਊਗਾ, ਪਰ ਸੇਮ ਆ, ਜਿਵੇਂ ਕਿਸੇ ਗਰੋਸਰੀ ਕਰਨ ਚੱਲੇ ਹੁੰਦੇ ਆ, ਉਵੇਂ ਹੀ ਤੁਰੇ ਫਿਰਦੇ ਬੰਦਾ ਥਾਣੇ 'ਚ ਪਹੁੰਚ ਜਾਂਦਾ ਇੱਥੇ। ਹਾਂਜੀ,
ਇਹ ਆਪਣਾ ਡਿਸਟ੍ਰਿਕਟ ਥ੍ਰੀ, ਨਿਊਟਨ ਦਾ ਡਿਸਟ੍ਰਿਕਟ ਥ੍ਰੀ ਆਫਿਸ ਆ।
ਇੱਥੇ ਨੇੜੇ ਦੱਸ ਦਿਓ ਜੀ ਮਾੜਾ ਜਿਹਾ।
ਇਹ ਆਪਣਾ ਡਿਸਟ੍ਰਿਕਟ ਥ੍ਰੀ ਆਫਿਸ ਆ। ਆਪਣੇ ਪੰਜ ਡਿਸਟ੍ਰਿਕਟ ਆ ਸਰੀ ਵਿੱਚ ਜਿੰਨੇ ਪੁਲਿਸ ਡਿਪਾਰਟਮੈਂਟ ਹੈਗੇ।
ਅੱਛਾ, ਸਰੀ 'ਚ ਪੰਜ ਡਿਸਟ੍ਰਿਕਟ ਹੈ।
ਹਾਂ, ਮੇਨ ਮੇਨ ਡਿਟੈਚਮੈਂਟ ਆ ਜਿਹੜੀ ਉਹ ਉਹ ਹੈਗੀ ਆ ਨੰਬਰ ਦਸ ਹਾਈਵੇ ਤੇ।
ਹਾਂਜੀ
ਇਹ ਇਹ ਛੋਟੀ ਆ ਜਿਹੜੀ ਨਿਊਟਨ ਲਈ।
ਹਾਂਜੀ, ਅੱਛਾ ਜੀ, ਅੱਛਾ, ਇਹ ਨਿਊਟਨ ਦਾ ਥਾਣਾ ਹੈ, ਠੀਕ ਹੈ।
ਹਾਂਜੀ,
ਲਓ ਜੀ, ਆਹ ਦੇਖੋ ਆਟੋਮੈਟਿਕ ਡੋਰ ਲੱਗੇ ਹੋਏ ਥਾਣਿਆਂ ਨੂੰ, ਤੇ ਇੱਥੋਂ ਅੰਦਰ ਚੱਲੇ ਆਪਾਂ। ਯਾਰ ਜਿਹਾ ਜਿਹਾ ਬਾਹਰ ਦੇਸ਼ ਨਾ, ਉਹ ਜਿਹਾ ਸਿਸਟਮ। ਤੇ ਆਹ ਕੰਪਲੇਂਟਸ ਵਗੈਰਾ ਲਿਖਣ ਦਾ ਮੈਨੂੰ ਲੱਗਦਾ ਹੋਣਾ। ਓਕੇ, ਜਾਂਦੇ ਆ ਪਹਿਲਾਂ ਪਤਾ ਕਰਕੇ ਆਉਂਦੇ ਆ। ਇੱਥੇ ਭੈਣੇ ਆ ਕੀ ਹੈ, ਜਿਹੜੇ ਲੋਕ ਕੰਪਲੇਂਟ ਵਗੈਰਾ ਲਿਖਾਉਣ ਆਏ ਆ ਉਹ
ਕਿਸੇ ਦਾ ਫੋਨ ਗੁੰਮ ਗਿਆ, ਕਿਸੇ ਦਾ ਪਰਸ ਚੋਰੀ ਹੋ ਗਿਆ, ਸਾਰੀ ਦੀ ਕੰਪਲੇਂਟ।
ਹੂੰ ਸਾਡੇ ਉੱਥੇ ਮੁਨਸ਼ੀ ਬੈਠਾ ਹੁੰਦਾ ਹੈ, ਹਾਂ ਬਈ ਕਿਵੇਂ ਆਏ ਆ, ਪਲੀਜ਼ ਵੇਟ ਬਿਹਾਈਂਡ ਦੀ। ਅੱਛਾ, ਇੱਥੇ ਲੈ।
ਇਹ ਆਪਣਾ ਸਰੀ ਪੁਲਿਸ ਡਿਪਾਰਟਮੈਂਟ ਵਾਲੇ ਆ।
ਹਾਂਜੀ,
ਜਿਹੜਾ ਬਾਬ ਸੀਗਾ, ਉਹ ਆਰਸੀਐਮਪੀ ਆਫਿਸਰ ਸੀਗੇ।
ਓਕੇ ਜੀ,
ਆਰਸੀਐਮਪੀ ਨੇ ਹੁਣ ਚਲੇ ਜਾਣਾ, ਸਰੀ ਪੁਲਿਸ ਨੇ ਆ ਜਾਣਾ ਨਵੰਬਰ ਵਿੱਚ।
ਠੀਕ ਹੈ, ਠੀਕ ਹੈ ਜੀ।
Yeah.
ਚਲੋ ਜੀ, ਹੁਣ ਇਹ ਥਾਣਾ ਤੁਹਾਨੂੰ ਥੋੜਾ ਜਿਹਾ ਅੰਦਰੋਂ ਥਾਣਾ ਦਿਖਾਉਣਾ ਇਹਨਾਂ ਦਾ ਕਿਹੋ ਜਿਹਾ ਹੁੰਦਾ, ਮਾਡਰਨ ਤਰੀਕੇ ਦਾ ਜੀ ਜਮਾਂ। ਦੇਖੋ ਪੁਲਿਸ ਹੀ ਪੁਲਿਸ ਫਿਰਦੀ ਥਾਣੇ 'ਚ। ਇਹ ਹੁਣ ਅੰਦਰਲੇ ਪਾਸੇ ਆ ਕੇ ਬੈਠੇ ਗਏ ਜੀ ਅਸੀਂ ਪੁਲਿਸ ਨਾਲ, ਤੇ ਸਰੀ ਦੀ ਸਾਰੀ ਪੁਲਿਸ ਪੰਜਾਬੀ ਜਾਣਦੀ ਹੈ। So what's your name in Punjabi?
Um, ਮੇਰਾ ਨਾਮ Bob ਹੈ।
ਮੈਂ ਅੱਛਾ, ਹਾਂ,
ਤੁਹਾਡਾ ਕੀ ਹਾਲ ਹੈ?
ਸਾਡਾ ਹਾਲ ਵਧੀਆ ਜੀ। ਸਾਰੇ ਪੰਜਾਬੀ ਜਾਣਦੇ ਆ। You understand Punjabi small?
Very little, very little.
Very little.
Yes, I took it in university, uh, trying to learn the language.
ਹਾਂ,
Um, but uh, unfortunately, I do forget a lot of what I've learned. It's it was a long time ago.
Okay, so you understand ਮੇਰਾ ਨਾਮ ਰਿਪਨ ਹੈ? You understand ਮੇਰਾ ਨਾਮ ਰਿਪਨ ਹੈ?
ਮੇਰਾ ਨਾਮ,
You understand what I said?
your your name,
Is Ripan.
Ripan, yeah.
Rupinder. Oh yes, very much. Yes.
ਓ ਤੇ ਜਿਵੇਂ ਜਿਵੇਂ
Uh, I, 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 I can count to ten maybe.
Go ahead.
Hmm
Go ahead.
Go ahead.
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ.
Oh, wow, that's great.
I don't know. <laughs> It's
Amazing.
ਦੇਖ ਲਓ ਬਈ। ਹਾਂ,
it was it was twenty twenty-two years ago or more that I was in university, so it's a long, long time.
Okay. Okay. Okay, ਇਹ ਦੇਖ ਲਓ ਸਰੀ ਦੀ ਪੁਲਿਸ। ਇੱਥੇ ਇੱਥੇ ਮੈਜੋਰਟੀ ਪੰਜਾਬੀ ਹੈ ਜੀ, ਤਾਂ ਕਰਕੇ ਪੰਜਾਬੀ ਸਿੱਖ ਲਈ ਇਹਨਾਂ ਨੇ ਥੋੜੀ ਥੋੜੀ, ਹੈ ਨਾ, ਕੰਮ ਕਰਨ ਲਈ ਆਉਂਦੇ ਰਹਿੰਦੇ ਆਪਣੇ ਬੰਦੇ।
ਹਾਂਜੀ, ਆਪਣੇ ਬਹੁਤ ਆਪਣੇ ਬਹੁਤ ਸਟਾਫ ਆ ਜਿਹੜੇ ਸਰੀ ਪੁਲਿਸ ਵਿੱਚ ਵੀ ਆਪਣੇ ਮੁੰਡੇ ਆ, ਆਰ ਸੀ ਐਮ ਪੀ, ਆਰ ਸੀ ਇਹ ਆਰ ਸੀ ਐਮ ਪੀ ਵਾਲੇ ਆ, ਜਿਹੜੀ ਹੁਣ ਆਉਣੀ ਆ ਸਰੀ ਪੁਲਿਸ ਆਉਣੀ ਆ।
ਹਾਂ, ਅੱਛਾ, ਸਰੀ ਪੁਲਿਸ 'ਚ ਆਪਣੇ ਮੁੰਡੇ ਹੈਗੇ ਆ? ਅੱਛਾ ਜੀ, ਅੱਛਾ, ਸਰੀ ਪੁਲਿਸ.
ਹਾਂਜੀ,
Okay okay, nice to meet you Bob.
Nice to meet you too.
Yeah, thank you, ਸ਼ੁਕਰੀਆ।
<laughs>
ਅੱਛਾ, ਇੱਕ ਗੱਲ ਜੀ ਮੇਰੇ ਮਾਈਂਡ 'ਚ ਆ ਰਹੀ ਸੀ, ਜਿਵੇਂ ਤੁਸੀਂ ਪੁਲਿਸ 'ਚ ਜੌਬ ਕਰਦੇ ਹੋ ਇੰਨੇ ਟਾਈਮ ਤੋਂ, ਹਨਾ, ਅਹ ਕਿੰਨੇ 'ਚ ਸ਼ੁਰੂ ਕੀਤਾ ਸੀ ਤੁਸੀਂ?
ਮੈਂ ਉੱਨੀ ਸੌ ਨੱਬੇ 'ਚ ਕੀਤਾ ਸੀਗਾ।
ਨੱਬੇ 'ਚ, ਠੀਕ ਆ,
ਹਾਂ, ਮੈਂ ਆਰ ਸੀ ਐਮ ਪੀ ਨਾਲ ਪਹਿਲਾਂ, ਫਿਰ ਮੈਂ ਨਿਊ ਵੈਸਟ, ਫਿਰ ਮੈਂ ਸਿਟੀ ਆਫ ਸਰੀ ਬਾਇਲੋ।
ਠੀਕ ਆ। ਚੌਂਤੀ, ਹਾਂ ਉਹ ਤਾਂ ਚਲੋ ਦੱਸਤਾ ਸੀ ਤੁਸੀਂ ਪਹਿਲਾਂ, ਚੌਂਤੀ ਸਾਲ ਹੋ ਗਏ ਮਤਲਬ ਸਾਰੇ।
ਹਾਂਜੀ ਹਾਂਜੀ
ਤੇ ਤੁਹਾਨੂੰ ਉਦੋਂ ਪਹਿਲਾਂ ਜਾਂ ਕਦੇ ਰੇਸਿਜ਼ਮ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ, ਮਤਲਬ ਜਿਵੇਂ ਪੱਗਾਂ ਵਾਲਿਆਂ ਨੂੰ ਨੌਕਰੀਆਂ ਨਾ ਮਿਲਦੀਆਂ ਹੋਣ? ਅੱਜ ਕੱਲ੍ਹ ਆਪਣੇ ਮੁੰਡੇ ਕੁੜੀਆਂ ਜੌਬ ਕਰਦੇ ਆ ਪੁਲਿਸ 'ਚ?
ਹੁਣ ਤਾਂ ਬਹੁਤ ਜ਼ਿਆਦਾ ਕਰਦੇ, ਉਹ ਉਦੋਂ ਨਹੀਂ ਕਰਦੇ ਸੀਗੇ, ਉਦੋਂ ਸਾਡੇ ਬੰਦਿਆਂ ਨੂੰ ਰੱਖਦੇ ਨਹੀਂ ਸੀਗੇ।
ਹੁਣ ਬਹੁਤ ਜ਼ਿਆਦਾ। ਅੱਛਾ, ਤੁਹਾਡੇ ਵੇਲੇ ਜਦੋਂ ਮਤਲਬ ਤੁਸੀਂ ਸ਼ੁਰੂ ਕੀਤਾ, ਰੱਖਦੇ ਨਹੀਂ ਸੀ ਉਦੋਂ?
ਹਾਂਜੀ, ਨਹੀਂ, ਉਦੋਂ ਸਾਡੇ ਅ, ਅ, ਭਾਈ ਸਾਹਿਬ ਨੇ- ਭਾਈ ਭਾਈਚਾਰੇ ਨੇ, ਅ, ਬਲਤੇਜ ਢਿੱਲੋਂ ਨੇ ਸ਼ੁਰੂ ਕੀਤਾ।
ਹਾਂਜੀ।
ਉਹਨੇ ਪਹਿਲਾਂ ਆਪਣਾ ਆਫੀਸਰ ਸੀਗਾ ਜਿਹੜਾ ਪੱਗ ਦਾ ਲੜ ਕੇ ਆਪਣਾ ਅ, ਕੀਤਾ ਸਾਰਾ ਕੁਛ।
ਫਿਰ ਉਹਦੇ ਨਾਲ ਜੀ ਮਤਲਬ ਉਹ ਕੇਸ ਲੜਿਆ, ਅ, ਅ, ਮਤਲਬ ਕੋਰਟ 'ਚ ਕੇਸ ਪਾਇਆ, ਕਿਵੇਂ ਪਰਮਿਸ਼ਨ ਮਿਲੀ ਮਤਲਬ ਵੀ ਹਾਂਜੀ ਵੀ ਇਹਨਾਂ ਨੂੰ ਵੀ ਅ, ਪਹਿਲਾਂ ਤੁਹਾਨੂੰ ਪ੍ਰਵਾਸੀ ਮੰਨਦੇ ਹੋਣਗੇ, ਮ- ਮਤਲਬ ਵੀ ਇੰਡੀਆ ਤੋਂ ਆਏ ਹੋਏ ਆ ਤਾਂ।
ਹਾਂਜੀ, ਪਹਿਲ ਨ- ਇਹ ਮੰਗਦੇ ਨਹੀਂ ਸੀ ਪੱਗ ਵਾਲੇ, ਜਿਹੜੇ ਆਰ ਸੀ ਐਮ ਪੀ ਵਾਲੇ ਸੀਗੇ, ਵੀ ਸਾਡਾ ਯੂਨੀਫਾਰਮ ਖਰਾਬ ਹੁੰਦਾ।
ਹਾਂਜੀ, ਓਕੇ, ਮਤਲਬ ਉਹ ਇਹ ਕਹਿੰਦੇ ਸੀ ਇੰਡੀਅਨ ਜਿਹੜੇ ਬੰਦੇ ਇੰਡੀਆ ਤੋਂ ਆਏ ਆ ਉਹ ਪੁਲਿਸ 'ਚ ਤਾਂ ਹੋ ਸਕਦਾ ਪਰ ਜਿਹਦੇ ਪੱਗ ਬੰਨੀ ਉਹ ਨਹੀਂ ਹੋ ਸਕਦਾ।
ਉਹ ਨਹੀਂ ਹੋ ਸਕਦਾ।
ਠੀਕ ਆ, ਹੁਣ ਪੱਗਾਂ ਵਾਲੇ ਹੁੰਦੇ ਆ।
ਹੁਣ ਤਾਂ ਇੰਨੇ ਆਪਣੇ ਪੱਗ ਵਾਲੇ ਸਿੰਘ ਆ ਬਹੁਤ ਜ਼ਿਆਦਾ।
ਹਾਂ ਹਾਂ, ਮੈਂ ਜਿੱਦਣ ਏਅਰਪੋਰਟ ਤੇ ਉਤਰਿਆ ਇਮੀਗ੍ਰੇਸ਼ਨ 'ਚ ਵੀ ਸੀਗੇ।
ਹਾਂਜੀ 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 ਹੁਣ ਜਾ ਸਾਰੇ ਮਿਲਦੀਆਂ, ਹੁਣ ਤਾਂ ਜਿੱਥੇ ਮਰਜ਼ੀ ਦੇਖ ਲਓ, ਸਾਡੇ ਅ, ਬਹੁਤ
ਹਾਂਜੀ, ਇਮੀਗ੍ਰੇਸ਼ਨ 'ਚ ਵੀ ਹੈਗੇ ਸੀਗੇ। ਅੱਛਾ, ਹੁਣ ਸਾਰੇ ਕਿਤੇ ਜੌਬਸ ਮਿਲਦੀਆਂ।
ਈਵਨ ਬੈਂਕਾਂ ਦੇ ਵਿੱਚ ਵੀ
ਕਾਮਯਾਬ ਆ।
ਠੀਕ ਹੈ ਜੀ,
ਹਾਂ, ਸਾਰੇ
ਬਹੁਤ ਨੇ।
ਮਤਲਬ ਸਾਰੇ ਕਿਤੇ ਲੜ ਲੜ ਕੇ ਆਪਦੇ ਰਾਈਟ ਨੂੰ ਹੱਕ ਲੈਣੇ ਪਏ ਆਪਦੇ।
ਹੱਕ ਲਏ ਆਪਣੇ ਬੰਦਿਆਂ ਨੇ। ਹਾਂ, ਹੁਣ ਤਾਂ ਮੋਟਰਸਾਈਕਲ ਵਾਲੇ ਵੀ ਜਿਹੜੇ ਚਲਾਉਂਦੇ ਆ, ਹੈਲਮਟ ਬਗੈਰ ਅ, ਪਗੜੀ ਨਾਲ ਚਲਾਉਂਦੇ ਆ।
ਠੀਕ ਹੈ ਵੀ ਪ- ਹਾਂਜੀ। ਅੱਛਾ ਜੀ, ਪਹਿਲਾਂ ਪਹਿਲਾਂ ਹੈਲਮਟ ਪਾਉਣਾ ਪੈਂਦਾ ਸੀ।
ਪੱਗ ਦੇ ਉੱਤੋਂ ਦੀ ਜਿਵੇਂ,
ਪਹਿਲਾਂ ਹੈਲਮਟ ਪਾਉਣਾ ਪੈਂਦਾ ਸੀ।
ਹੂੰ।
ਹਾਂ- ਹਾਂਜੀ, ਹੁਣ ਹੁਣ ਪੱਗ ਨਾਲ ਚੱਲ ਸਕਦਾ।
ਅੱਛਾ, ਪੱਗ ਦੇ ਉੱਤੋਂ ਦੀ।
ਮੇਰੇ ਨਾ ਇੱਕ ਕੁਐਸਚਨ ਸੀਗਾ ਮਾਈਂਡ 'ਚ ਤੇ ਮੈਨੂੰ ਐ ਸੀ ਵੀ ਸਾਰਿਆਂ ਦੇ ਸਾਹਮਣੇ ਅ, ਚੱਲ ਤੁਹਾਨੂੰ ਪੁੱਛਾਂ, ਮਤਲਬ ਤੁਹਾਡੇ ਸਾਹਮਣੇ ਪੁੱਛਾਂ ਹਨਾ, ਕਿਉਂਕਿ ਨਾ ਵੀ ਜਿਹੜਾ ਅ, ਸਮਾਜ 'ਚ ਜਿਹੜੀ ਪੁ- ਪੁਲਿਸ ਆ ਉਹ ਹਮੇਸ਼ਾ ਸੋਸ਼ਲ ਉਹਦੇ ਵਿੱਚ ਸਾਰਾ ਦਿਨ ਵਿਚਰਦੀ ਆ ਸਮਾਜ 'ਚ। ਜਿਵੇਂ ਤੁ- ਤੁਸੀਂ ਤਾਂ ਜੀ ਚਲੋ ਇੱਥੋਂ ਦੇ ਬੋਰਨ ਆ ਹਨਾ, ਜਿਵੇਂ ਲੋਕੀ ਕਹਿੰਦੇ ਆ ਵੀ ਨੱਬੇ ਵਾਲਾ ਕੈਨੇਡਾ, ਦੋ ਹਜ਼ਾਰ ਤੋਂ ਪਹਿਲਾਂ ਕੈਨੇਡਾ ਹੋਰ ਸੀਗਾ, ਅੱਜ ਕੈਨੇਡਾ ਹੋਰ ਹੈ ਦੇਖਣ ਨੂੰ, ਵੀ ਉਦੋਂ ਦਾ ਕੈਨੇਡਾ ਡਿਫਰੈਂਟ ਹੈ ਅੱਜ ਤੀਹ ਸਾਲ ਪਹਿਲਾਂ ਨਾਲੋਂ ਹਨਾ। ਵੀ ਜਿਹੜਾ ਥੋੜਾ ਬਹੁਤਾ ਜਿਵੇਂ ਹੁਣ ਆਪਣੇ ਮਾਈਗ੍ਰੇਟ ਹੋਏ ਆ, ਆਪਣੇ ਪੰਜਾਬ ਤੋਂ ਵੀ ਹੋਰ ਆਏ ਬਹੁਤੇ ਆਏ, ਲੋਕੀ ਕਹਿੰਦੇ ਨੇ ਇੱਥੇ ਵੀ ਵੀ ਜਿਵੇਂ ਪਹਿਲਾਂ ਪੇਰੈਂਟਸ ਐਕਸਕਿਊਜ਼ ਦਿੰਦੇ ਸੀ ਵੀ ਜਿਹੜਾ ਕੈਨੇਡਾ ਉਹ ਇੱਕ ਵੀ ਬਾਹਲਾ ਸੇਫ ਆ ਉੱਥੇ, ਇਹਨਾਂ ਦਾ ਕੋਈ ਕ੍ਰਾਈਮ ਨਹੀਂ, ਕੋਈ ਨਸ਼ਾ ਨਹੀਂ, ਕੁਛ ਨਹੀਂ।
ਸੇਫ ਕੰਟਰੀ ਆ, ਨਸ਼ਾ ਨਹੀਂ ਹੈਗਾ।
ਵੀ ਅੱਜ ਕੱਲ੍ਹ ਇੱਥੇ ਉਹ ਚੀਜ਼ਾਂ ਵਧੀਆ ਜਾਂ ਕਿਵੇਂ ਆ? ਮਤਲਬ ਪਹਿਲਾਂ ਨਾਲੋਂ, ਮੈਂ ਪਹਿਲਾਂ ਦੀ ਗੱਲ ਕਰਦਾ ਵੀ ਤੀਹ ਸਾਲ ਪਹਿਲਾਂ ਕਿਵੇਂ ਦੇ ਸੀ, ਅੱਜ ਦਾ ਕੀ ਨਜ਼ਰੀਆ ਤੁਹਾਡਾ? ਵੀ ਅੱਜ ਵੀ ਤੁਹਾਡਾ ਰੋਜ਼ ਲੋਕਾਂ ਨਾਲ ਵਾਹ ਪੈਂਦਾ ਹੈ ਨਾ, ਵੀ ਸ਼ਿਕਾਇਤਾਂ ਵਧੀਆ ਕਿਵੇਂ, ਕੀ ਚੀਜ਼ ਹੈ?
ਨਹੀਂ, ਹੁਣ ਉਹ ਵਧਿਆ ਤਾਂ ਹੈਗਾ।
ਹਾਂਜੀ।
ਡਰੱਗ ਤਾਂ ਬਹੁਤ ਵਧਿਆ ਹੋਇਆ, ਨਸ਼ਾ ਬਹੁਤ ਵਧਿਆ ਹੋਇਆ।
ਅੱਛਾ, ਨਸ਼ਾ ਵਧਿਆ ਹੋਇਆ।
ਹਾਂਜੀ।
ਹਾਂਜੀ, ਜਿਵੇਂ ਕਈ ਕਹਿੰਦੇ ਵੀ ਉੱਥੇ ਦਾ ਨਸ਼ਾ ਹੈ ਹੀ ਨਹੀਂਗਾ ਕੈਨੇਡਾ 'ਚ ਤਾਂ, ਇਹ ਗੱਲ ਸੱਚ ਹੈ ਵੀ ਹੈ ਹੀ ਨਹੀਂ ਇੱਥੇ ਬਿਲਕੁਲ?
ਇਹ ਇਹ ਝੂਠੀ ਗੱਲ ਹੈ।
ਝੂਠੀ ਗੱਲ ਹੈ?
ਇੱਥੇ ਹੈਗਾ, ਸਾਰਾ ਕੁਛ ਹੈਗਾ।
ਨਸ਼ਾ ਵੀ ਹੈਗਾ ਇੱਥੇ? ਤੇ ਕ੍ਰਾਈਮ ਮਤਲਬ ਜਿਵੇਂ ਲੋ- ਕੋਈ ਲੁੱਟਾਂ ਖੋਹਾਂ ਜਾਂ ਕ੍ਰਾਈਮ, ਉਹ ਕਿਵੇਂ ਹੈ, ਹੈਗਾ?
ਜਿਹਨੇ ਰਿਪਨ ਪੀਣਾ, ਉਹਨੇ ਤਾਂ ਹਰੇਕ ਜਗ੍ਹਾ ਤੇ ਪੀਣਾ।
ਕ੍ਰਾਈਮ ਕ੍ਰਾਈਮ ਵੀ ਬਹੁਤ ਚੱਲਦਾ।
ਅੱਛਾ, ਕ੍ਰਾਈਮ ਵੀ ਹੈਗਾ।
ਹਾਂਜੀ ਹਾਂਜੀ।
ਤੇ ਮਤਲਬ ਕਤਲੋਗਾਰਤ ਵੀ ਹੈਗੀ ਹੈ, ਲੁੱਟ ਖੋਹ ਵੀ ਹੈਗੀ ਹੈ?
ਹਾਂ, ਸਾਰਾ ਕੁਛ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਸਾਰਾ ਕੁਝ ਹੈ।
ਹਾਂਜੀ, ਸਾਰਾ ਕੁਛ ਹੈ।
ਜੀ।
ਹਾਂਜੀ, ਥੋੜੀ ਜਿਹੀ ਗਿਫਟ ਆ ਤੁਹਾਡੇ ਲਈ।
ਬਰਾੜ ਸਾਹਿਬ ਵੱਲੋਂ ਜੀ ਸਾਡੇ ਲਈ ਇੰਨਾ ਕੀਤਾ ਗਿਆ, ਇਹਨਾਂ ਦਾ ਧੰਨਵਾਦ।
Thank you ਜੀ, thank you so much.
ਤੇ ਸੱਚੀ ਜੀ ਅੱਜ ਦੇ ਵਲੌਗ ਲਈ ਦਿਲੋਂ thank you ਤੁਹਾਡਾ, ਤੁਹਾਡੇ ਸਾਰੀ ਫੈਮਿਲੀ ਦਾ ਧੰਨਵਾਦ ਜਿੰਨਾ ਤੁਸੀਂ ਸਾਡੇ ਲਈ ਇੰਨਾ ਕੀਤਾ। ਤੇ ਹਾਂਜੀ ਜੀ, ਨਹੀਂ ਨਹੀਂ, ਫਿਰ ਵੀ ਸ਼ੁਕਰੀਆ ਤੁਹਾਡਾ ਤੇ ਇੰਨੇ ਮਾਣ ਸਤਿਕਾਰ ਪਿਆਰ ਲਈ, ਹਨਾ, ਵੀ ਤੁਸੀਂ ਸਾਨੂੰ ਮਤਲਬ ਸਪੈਸ਼ਲੀ ਤੁਹਾਨੂੰ ਐ ਲੱਗਿਆ ਵੀ ਯਾਰ ਇਹਨਾਂ ਨੂੰ ਵੀ ਆਹ ਚੀਜ਼ ਦਿਖਾਉਣੀ ਚਾਹੀਦੀ ਹੈ, ਹਨਾ।
ਅਸੀਂ ਅਸੀਂ ਕੁਛ ਨਹੀਂ ਕੀਤਾ, ਰੱਬ ਨੇ ਕੀਤਾ, ਆਪਾਂ ਤਾਂ ਸੇਵਾਦਾਰ ਹਾਂ।
ਮਤਲਬ ਸਾਨੂੰ ਇਸ ਲਾਇਕ ਸਮਝਿਆ।
ਇੱਕ ਪੱਖ, ਹਾਂਜੀ, ਇਸ ਲਾਇਕ ਸਮਝਿਆ। ਅੱਛਾ, ਇੱਕ ਪੱਖ ਇਹ ਵੀ ਹੈ ਵੀ ਜੇ ਤੁਸੀਂ ਨਾ ਸਾਨੂੰ ਕਾਲ ਕਰਦੇ, ਸਾਡੇ ਧਿਆਨ 'ਚ ਵੀ ਨਹੀਂ ਜਾਣਾ ਸੀ ਵੀ ਇਹ ਚੀਜ਼ਾਂ ਆਪਾਂ ਕਵਰ ਕਰ ਸਕਦੇ ਹਾਂ ਨਾ, ਦਿਖਾ ਸਕਦੇ ਹਾਂ ਨਾ।
ਹਾਂਜੀ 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 ਇਹ ਤਾਂ ਬਹੁਤ ਵਧੀਆ।
ਸੁੱਖ ਦਾ ਵੀ ਸੁੱਖ ਦਾ ਵੀ thank you ਆ।
ਹਾਂਜੀ, ਤੁਹਾਡੇ ਲਈ ਹਾਂਜੀ, ਆ ਸਾਡੇ ਪ੍ਰਾਹੁਣੇ ਦਾ ਧੰਨਵਾਦ ਜਿਨ੍ਹਾਂ ਨੇ ਭੇਜਿਆ।
ਹਾਂਜੀ, ਸੁੱਖ ਦਾ ਵੀ ਬਹੁਤ ਇਹਨੇ ਕੀਤਾ, ਸੁੱਖ ਨੇ ਕੀਤਾ।
ਉਹਨਾਂ ਨੇ ਕਿਹਾ ਸੀ ਅਸਲ 'ਚ ਵੀ ਭਾਈ ਹੋਰ ਕਿਸੇ ਨੂੰ ਮਿਲੋ ਨਾ ਮਿਲੋ, ਵੀ ਉਹਨਾਂ ਕੋਲੇ ਜ਼ਰੂਰ ਜਾ ਕੇ ਆਉਣਾ।
ਸਹੀ ਗੱਲ ਆ।
ਨਾ ਨਾ,
ਉਹਨਾਂ ਉਹਨੇ ਬਹੁਤ ਜ਼ਿਆਦਾ।
ਪਹਿਲੇ ਦਿਨ ਪਹਿਲੇ ਦਿਨ ਹੀ ਇੰਨੇ ਕਾਲਸ ਆਉਂਦੇ ਆ ਸੁੱਖ ਨੂੰ, ਬਹੁਤ ਕਾਲਸ ਆਏ, ਪਰ ਸੁੱਖ
ਪੂਰਾ
No,
ਦਾ ਮੈਨੂੰ ਫਰਸਟ ਡੇ ਕਾਲ ਆਇਆ ਵੀ ਯਾਰ ਮੈਨੂੰ ਨਹੀਂ ਪਤਾ ਕਿਹਨੂੰ ਮਿਲਣਾ, ਉਹ ਇਹਨਾਂ ਦੀ ਪਰਸਨਲ ਚੋਇਸ ਆ, ਪਰ ਦੇਵ ਬਰਾੜ ਨੂੰ ਜ਼ਰੂਰ ਮਿਲਣਾ
that's right.
ਕਹਿੰਦੇ ਦੇਵ ਬਰਾੜ ਨੂੰ ਜ਼ਰੂਰ ਮਿਲਣਾ ਹੈ ਨਾ।
ਆ। ਕਹਿੰਦੇ ਵੀ ਉਹਨਾਂ ਤੋਂ ਇਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂ, ਬਹੁਤ ਕੁਝ ਪਤਾ ਲੱਗੂਗਾ।
ਹੂੰ
ਪੰਜਵੀਂ ਪੀੜ੍ਹੀ ਹੈ ਇੱਥੇ which is
ਮੈਂ ਇਸੇ ਕਰਕੇ ਕਹਿਣਾ, ਦੋ ਪੋਜ਼ਿਟਿਵ ਪੁਆਇੰਟ ਸੀ। ਇੱਕ ਤਾਂ ਤੁਸੀਂ ਫਿਫਥ, ਮਤਲਬ ਪੰਜਵੀਂ ਪੀੜ੍ਹੀ ਤੁਹਾਡੀ ਇੱਥੇ ਚੱਲ ਰਹੀ ਹੈ। ਦੂਜਾ ਇਹ ਸੀਗਾ ਕਿ ਤੁਸੀਂ ਪੁਲਿਸ 'ਚ, ਹਨਾ, ਮਤਲਬ ਮੈਨੂੰ ਐਸੀ ਵੀ ਕੈਨੇਡਾ ਦੇ ਪੰਜਵੀਂ ਪੀੜ੍ਹੀ ਹੋ ਗਈ ਪੰਜਾਬੀ ਬੋਲਦੀ ਹੈ, ਪੁਲਿਸ 'ਚ ਕਿਵੇਂ ਜੌਬ, ਕਿਵੇਂ ਹਾਰਡ ਵਰਕ, ਬਹੁਤ ਕੁਝ ਅੱਜ ਦੇ ਵਲੌਗ 'ਚ ਹਨਾ ਮਿਲਿਆ।
ਜਿਵੇਂ ਆ ਆ ਇਹਨਾਂ ਨੇ ਗਿਫਟ ਕੀਤਾ।
ਤੇ ਆਹ ਦੇਖੋ, ਇਹਨਾਂ ਨੇ ਆਹ ਗਿਫਟ ਸਾਨੂੰ ਨਿਊ ਵੈਸਟਮਿਨਸਟਰ ਪੁਲਿਸ ਤੇ ਉਹਨਾਂ ਵੱਲੋਂ ਇਹ ਗਿਫਟ ਆਏ ਨੇ ਜੀ।
ਗਿਫਟ ਤਾਂ ਬਹੁਤ ਮਿਲਦੇ ਆ, ਪਰ this is very special.
ਪਰ ਪਰ ਹਾਂਜੀ, ਪਰ ਇਹ ਸਾਡੇ ਲਈ ਸਪੈਸ਼ਲ ਇਹ ਆ, ਯਾਦਗਾਰ ਹੈ ਮਤਲਬ ਇੱਕ, ਤੇ ਕਿਉਂਕਿ ਸਾਨੂੰ ਯਾਦ ਰਹੂ ਵੀ ਕੈਨੇਡੀਅਨ ਪੁਲਿਸ ਨੂੰ ਮਿਲ ਕੇ ਆਏ ਆ ਅਸੀਂ, ਹਨਾ।
ਹਾਂ, ਇਹ ਬਹੁਤ ਸਪੈਸ਼ਲ ਹੈ। ਨਾਲੇ ਘਰੇ ਰੱਖਾਂਗੇ ਹਨਾ, ਹਵਾ ਮਾਰਿਆ ਕਰਾਂਗੇ।
ਹਾਂਜੀ, ਅਬ ਵੀ ਕੈਨੇਡਾ ਦੀ ਪੁਲਿਸ ਵੱਲੋਂ ਆਏ ਆ ਜੀ।
Thank you very much.
Thank you very much ਜੀ।
ਆ ਆ ਵੀ ਦਿਖਾ ਦਿਓ।
ਹਾਂਜੀ, ਆਹ ਦਿਖਾ ਦਿਓ ਜੀ, ਲਓ ਹੋਰ ਦਿਖਾ ਦਿਓ ਸਾਰਾ।
ਆ ਖੁਸ਼ੀ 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 ਚਾਹ ਬਹੁਤ ਪੀਂਦੀ ਆ।
ਹਾਂਜੀ, ਇਹ ਦੇਖੋ ਜੀ, ਆਹ ਦਿੱਤਾ ਇਹਨਾਂ ਨੇ ਸਿਟੀ ਆਫ ਸਰੀ ਤੇ ਇਹਦੇ ਵੱਲੋਂ ਮਿਲਿਆ ਗਿਆ ਇਹ ਸਿਟੀ ਆਫ ਸਰੀ ਦਾ ਇਹ। ਹੋਰ ਕੀ ਕੁਛ? ਲਓ ਇੱਥੇ ਰੱਖ ਲਓ, ਔਖੇ ਕਾਹਨੂੰ ਹੋਈ ਜਾਂਦੇ ਆ? ਆ ਪੁਲਿਸ ਦੀ ਗੱਡੀ ਆਪਣੀ ਆ ਹੁਣ, ਆਪਣੀਆਂ ਚੀਜ਼ਾਂ ਇੱਥੇ ਸਾਰੇ ਆਪਣਾ ਹੀ ਆ।
ਕੈਨੇਡਾ ਦੇ ਕਾਨੂੰਨ ਕੈਨੇਡਾ ਦੇ ਹਿਸਾਬ ਨਾਲ, ਕਿਤੇ ਬੰਦਾ ਇਹ ਨਾ ਸੋਚਣ ਲੱਗ ਜੇ ਇੱਕ ਵਾਰੀ ਥਾਣੇ ਆ ਕੇ ਵੀ ਮੇਰੀ ਜਾਣ ਪਛਾਣ, ਆਪਣਾ ਸਿੱਕਾ ਚੱਲੂ, ਕਿਤੇ ਮੈਂ ਚਾਰ ਨੂੰ ਹੋਰ ਕਹਿ ਦਿਆ ਕਰਾਂ ਵੀ ਕੋਈ ਨਹੀਂ, ਆਪਣਾ ਨਾਂ ਚੱਲਦਾ ਥਾਣੇ 'ਚ ਯਾਰ, ਆਪਾਂ ਨੂੰ ਸਾਰੇ ਜਾਣਦੇ ਉਹਦੇ ਆ। ਪਰ ਇੱਥੇ ਦੇ ਕਾਨੂੰਨ ਤਾਂ ਹੀ ਬੰਦੇ ਸਿੱਧੇ ਐ, ਤਾਂ ਹੀ ਕਰਕੇ ਤੇ ਸਫਾਈ ਰਹਿੰਦੀ ਐ, ਤਾਂ ਹੀ ਕਰਕੇ ਮਤਲਬ ਇੱਥੇ ਲੋਕ ਰੂਲ ਫੋਲੋ ਕਰਦੇ ਆ ਜੇ ਰੂਲ ਸਟ੍ਰਿਕਟ ਹੈ। ਆਹ ਦੇਖੋ, ਮੈਂ ਅੱਜ ਤੁਹਾਡੇ ਸਾਹਮਣੇ ਕੱਢ ਕੱਢ ਸਾਰੀਆਂ ਚੀਜ਼ਾਂ ਦਿਖਾਤੀਆਂ। ਬਰਾੜ ਸਾਹਿਬ, ਸੱਚੀ ਦਿਲੋਂ ਦਿਲੋਂ thank you ਤੁਹਾਡਾ।
Thank you no ਅਸੀਂ ਸਾਰਿਆਂ ਦੇ
ਜੀ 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 ਆ ਵੈਸਟਮਿਨਸਟਰ ਪੁਲਿਸ ਵੱਲੋਂ ਇਹ ਇਹ ਤੇ ਤੁਸੀਂ ਨੋਟ ਨੋਟ ਆਪਣਾ ਨੋਟ ਡਾਊਨ ਕਰਦੇ ਹੁੰਦੇ ਹੋ ਜੀ ਚੀਜ਼ਾਂ, ਜਿਹੜੀ ਆ ਚੀਜ਼ ਹੈ?
ਇਹ 'ਚ ਹੀ ਪਾਵਾਂਗੇ।
ਹਾਂਜੀ, ਸਾਰਾ ਇੱਥੇ ਨੋਟ।
ਅੱਛਾ, ਨੋਟ ਵਰਕ ਕਰਦੇ ਹੋ ਸਾਰਾ।
ਹਾਂ,
ਲੁੱਕ, ਮੈਂ ਆ ਪਾ ਕੇ ਘੁੰਮਣਾ ਹੁਣ,
ਹੁਣ ਆਪਾਂ ਕ- ਅੱਛਾ ਜੀ, ਇਹ ਸਾਰੀਆਂ
ਪ੍ਰਮੋਟ ਕਰਾਂਗੇ।
ਆਹ ਆ ਖੁਸ਼ੀ ਨੇ ਪਾਇਆ। ਜੇ ਕਿਸੇ ਨੇ ਭਰਤੀ ਲੈਣੀ ਹੋਵੇ ਪੁਲਿਸ ਡਿਪਾਰਟਮੈਂਟ, ਇਹ ਖੁਸ਼ੀ ਨੂੰ ਪੁੱਛੋ, ਵੀ'ਰ ਹਾਇਰਿੰਗ।
ਹਾਂ, we're here for you.
ਇਹ ਇਹ ਮੈਨੂੰ ਲੱਗਦਾ ਸਾਰੀਆਂ ਚੀਜ਼ਾਂ ਹੀ ਤੁਸੀਂ ਪ- ਪੁਲਿਸ ਵਾਲੀਆਂ ਦਿੱਤੀਆਂ ਹਨਾ,
ਹਾਂਜੀ, ਇਹ
ਇਹਦੇ ਚ
ਪੁਲਿਸ ਨਾਲ ਸੰਬੰਧਿਤ।
ਆਹ ਸਾਡੇ ਜਿਹੜੇ ਬਾਇਲਾ
ਕਿਹਦੇ ਚ ਨਾ ਪਊਗਾ ਨਾ?
ਹਾਂਜੀ, ਕੋਈ
ਬਾਇਲਾ ਡਿਪਾਰਟਮੈਂਟ ਹੈਗੀ ਆ ਇੱਥੇ ਸਰੀ ਵਾਲੀ।
ਅੱਛਾ, ਠੀਕ ਹੈ ਜੀ, ਇਹ ਸਰੀ ਦੀ ਹੈ।
ਹਾਂਜੀ ਹਾਂਜੀ ਹਾਂਜੀ
ਨਹੀਂ, ਇਹ ਸੱਚੀ ਸਾਡੇ ਲਈ ਇੱਕ ਮੈਮੋਰੇਬਲ ਆ। ਮਤਲਬ ਸਾਨੂੰ ਹੋਰ ਅਸੀਂ ਨਾ ਬਹੁਤ ਸਾਰੇ ਦੇਸ਼ਾਂ 'ਚ ਉਹ ਲਿਆਉਂਦੇ ਹੁੰਦੇ ਆ ਖੁਸ਼ੀ, ਆਪਾਂ ਫ੍ਰਿਜ ਮੈਗਨੇਟ ਵਗੈਰਾ ਲੈਂਦੇ ਆ, ਇਹ ਸੋਵੀਨੀਅਰ, ਇਹ ਸਾਡੇ ਲਈ ਇੱਕ ਸੋਵੀਨੀਅਰ ਦਾ ਕੰਮ ਕਰਨਗੇ ਤੇ ਯਾਦ ਵੀ ਰਹੂ। ਤੇ ਸ਼ੁਕਰੀਆ ਜੀ। ਇੱਕ ਜੱਫੀ ਪਾ ਲਈ ਹੁਣ ਘੁੱਟ ਕੇ ਜੀ, ਪਿਆਰ ਵਾਲੀ। ਆਏ ਹਾਏ ਹਾਏ, ਦਿਲਾਂ 'ਚ ਵਸਦੇ ਰਹੋਗੇ ਤੁਸੀਂ ਸਾਡੇ ਹੈ।
ਹਾਂਜੀ ਹਾਂਜੀ ਹਾਂ, very good.
Thank you very much.
No, really good.
ਆਉਂਦੇ ਜਾਂਦੇ ਜਦੋਂ ਹੁਣ ਦੁਬਾਰਾ ਆਵਾਂਗੇ, ਮਿਲਾਂਗੇ, ਮਿਲਦੇ ਰਵਾਂਗੇ।
ਹਾਂਜੀ ਹਾਂਜੀ
ਤੁਸੀਂ ਹੁਣ ਇਹ ਕਹਿੰਦੇ ਵੀ ਫਾਦਰ ਸਾਹਿਬ ਤੋਂ ਬਾਅਦ ਮੈਂ ਪੰਜਾਬ ਗਿਆ ਨਹੀਂ, ਤੇ ਮੈਂ ਦੁਬਾਰਾ ਫੇਰ ਕਹਿੰਦਾ ਖੁੱਲਾ ਸੱਦਾ ਪੰਜਾਬ ਆਪਣਾ, ਤੁਹਾਡਾ ਆਪਣਾ ਘਰ ਹੈ, ਅਸੀਂ ਤੁਹਾਡੇ ਆਪਣੇ ਪੁੱਤ ਧੀ ਆ।
<laughs> Thank you. Thank you.
ਜਦੋਂ ਤੁਹਾਡਾ ਦਿਲ ਕਰਦਾ ਆਇਓ, ਮੈਨੂੰ ਕੰਟੈਕਟ ਕਰਿਓ ਤੁਸੀਂ, ਆਪਾਂ ਜ਼ਰੂਰ ਮਿਲਾਂਗੇ ਤੁਹਾਨੂੰ।
Thank you. No problem.
ਨਾਲੇ ਅਸੀਂ ਜਿਹੜਾ ਹੁਣ ਪੰਜਾਬ ਤੁਹਾਡਾ ਵਿਸਰਿਆ ਹੋਇਆ ਹੈਗਾ, ਤੁਹਾਨੂੰ ਉਹ ਦਿਖਾਵਾਂਗੇ। ਠੀਕ ਹੈ, ਸ਼ੁਕਰੀਆ ਤੁਹਾਡਾ ਜੀ।
Such a, thank you, thank you, thank you.
ਸੋ ਹੁਣ ਅਸੀਂ ਚੱਲੇ ਹਾਂ ਜੀ ਘਰ ਨੂੰ ਵਾਪਸ। ਇਹ ਸੀ ਆਪਣਾ ਅੱਜ ਦਾ ਵਲੌਗ ਕੈਨੇਡਾ ਦੀ ਪੁਲਿਸ ਦਾ ਸਾਰਾ, ਜਿੰਨਾ ਤੁਹਾਨੂੰ ਦਿਖਾਇਆ ਹੈਗਾ ਹਨਾ। ਤੇ ਸਰੀ ਤੋਂ ਤੁਹਾਡੇ ਕੋਲੇ ਵਲੌਗ ਹਜੇ ਹੋਰ ਆਉਂਦੇ ਰਹਿਣਗੇ। ਵੈਸੇ ਤਾਂ ਅਸੀਂ ਜਾਣਾ ਸੀਗਾ ਪਹਿਲਾਂ, ਕਿਉਂਕਿ ਜਿੰਨੇ ਦਿਨ ਅਸੀਂ ਦਸ ਕੁ ਦਿਨ ਲੈ ਕੇ ਆਏ ਸੀਗੇ B C ਦੇ ਲਈ ਵੀ, ਉਹਦੇ ਚ ਪੰਦਰਾਂ, ਹਾਂ ਪੰਦਰਾਂ ਕੁ ਦਿਨ ਸੀਗੇ ਵੀ ਵੈਨਕੂਵਰ ਵੀ ਘੁੰਮਿਆ ਜਾਊਗਾ, ਐਬਸਫੋਰਡ ਵੀ ਹੋ ਜਾਊਗਾ, ਸਰੀ ਵੀ ਹੋ ਜਾਊਗਾ ਸਾਰਾ।
ਪੰਦਰਾਂ ਲੈ ਕੇ
ਤੇ ਪਰ ਹੁਣ ਸਾਨੂੰ ਟਿਕਟ ਵੀ ਅੱਗੇ ਕਰਾਉਣੀ ਪਈ ਹੈ ਆਪਣੀ। ਤੇ ਭੈਣ ਹੋਣਿਆਂ ਦੇ ਇੱਕ ਖਾਸ ਵਿਆਹ ਆ ਰਿਹਾ ਇਹਨਾਂ ਦੇ, ਮਤਲਬ ਸਹੁਰੇ ਪਰਿਵਾਰ ਚ ਭੈਣ ਹੋਣਿਆਂ ਦੇ, ਤੇ ਉਹ ਕਹਿੰਦੇ ਵਿਆਹ ਦੇਖੇ ਬਿਨਾਂ ਨਹੀਂ ਜਾਣ ਦਿੰਦੇ ਤੁਹਾਨੂੰ। ਹੁਣ ਤੁਹਾਨੂੰ ਫਿਰ ਕੈਨੇਡਾ ਦਾ ਵਿਆਹ ਵੀ ਦੇਖਣ ਨੂੰ ਮਿਲ ਜੂ। ਵਿਆਹ ਤਾਂ ਵੈਸੇ ਸਾਨੂੰ ਇਨਵੀਟੇਸ਼ਨ ਹੋਰ ਵੀ ਬਹੁਤ ਸੀਗੇ, ਤੇ ਖੁਸ਼ੀ ਦੀਆਂ ਫਰੈਂਡਸ ਚੋਂ ਆਇਆ ਸੀਗਾ ਇੱਕ, ਖੁਸ਼ੀ ਦੇ ਸਾਡੇ ਪੰਜਾਬੀ ਯੂਨੀਵਰਸਿਟੀ ਦੀ ਫਰੈਂਡ ਹੈ, ਉਹਨਾਂ ਦਾ ਆਇਆ ਸੀਗਾ, ਇੱਕ ਦੋ ਹੋਰ ਇਨਵੀਟੇਸ਼ਨ ਹੈ।
ਇੱਕ ਵਿਆਹ ਚ ਪਹਿਲਾਂ ਵੀ ਜਾਵੇ,
ਫਿਰ ਹੁਣ ਇਹ ਹੈ ਵੀ ਇਹ ਤਾਂ ਜਮੀ ਖਾਸ ਹੈ, ਇਹ ਜਾਣ ਨਹੀਂ ਦਿੰਦੇ। ਹੁਣ ਸਾਨੂੰ ਤਾਂ ਇਹ ਸੀ ਵੀ ਦਾਦੇ ਮੰਗਾਉਣੇ ਹੋ ਗਏ ਹੋਵਾਂਗੇ ਵੀ ਚੱਲ ਜੀ ਹੁਣ।
ਹਜੇ ਹੋਏ ਨਹੀਂ ਪਤਾ।
ਫਿਰ ਅਸੀਂ ਆਖਿਆ ਵੀ ਚੱਲ ਵੀ ਬੋਰੀ ਬੋਰੀ ਭਾਜੀ ਦੀ ਵੀ ਲੈ ਕੇ ਜਾਵਾਂਗੇ, ਕਿਲੋ ਭਾਜੀ ਲੈ ਕੇ ਚੱਲਾਂਗੇ।
ਅੱਜ ਆਪਾਂ ਭਾਜੀ ਵੀ ਤਲਾਉਣ ਜਾਣਾ ਸੱਚ।
ਹਾਂਜੀ, ਤੇ ਇਹਨਾਂ ਨੇ ਅਸਲ 'ਚ ਨਾ ਸਾਡੇ ਤੋਂ ਕੰਮ ਕਰਾਉਣੇ ਆ ਵਿਆਹ ਤੋਂ ਪਹਿਲਾਂ, ਜਿਹੜੇ ਪ੍ਰੀਹੇ ਨਹੀਂ ਕੰਮ ਕਰਦੇ ਹੁੰਦੇ, ਉਹ ਹੁਣ ਪਹਿਲਾਂ ਜਾਣੇ ਰਹਿੰਦੇ। ਹੁਣ ਤੁਹਾਨੂੰ ਕੀ ਕੀ ਦੱਸੀ ਜਾਈਏ ਅਸੀਂ ਤਾਂ ਹੁਣ ਅੰਦਰ ਦੀਆਂ ਗੱਲਾਂ ਸਾਰੀਆਂ ਵੀ ਭਾਜੀ ਵੀ ਸਾਡੇ ਤੋਂ ਡੱਬਿਆਂ ਡੁੱਬਿਆਂ 'ਚ ਪੈਕ ਕਰਾਉਂਦੇ ਆ, ਪਵਾਉਂਦੇ ਆ। ਹੁਣ ਜਿੰਨੇ ਕ ਜਿੰਨੇ ਜਿੰਨੇ ਕ ਦਿਨ ਹੁਣ ਇੱਥੇ ਘਮਾਇਆ ਫਰਾਇਆ, ਕੰਮ ਤਾਂ ਲੈਣੀ ਆ ਹੁਣ ਆਖਰ ਨੂੰ ਵਿਹਲੇ ਬੰਦਾ ਕੈਨੇਡਾ 'ਚ ਤਾਂ ਊਂ ਹੀ ਨਹੀਂ ਬੰਦਾ ਕਿਸੇ ਨੂੰ ਉਹ ਬੰਦਾ ਸਮਝਦਾ।
ਕਿਹੜੀ ਗੱਲ ਕਰੀ ਆ ਤੁਸੀਂ ਨੇ?
ਅੱਲਾਹ ਤੋਂ ਤੱਕਣਾ ਆ।
ਸੋ ਚਲੋ ਇਹ ਤਾਂ ਮਜ਼ਾਕ ਹੈ ਜੀ, ਤੇ ਗੱਲ ਇਹ ਹੈ ਵੀ ਅਹ, ਸਰੀ ਤੋਂ ਹਜੇ ਹੋਰ ਤੁਹਾਡੇ ਕੋਲੇ ਵਲੌਗ ਆਉਂਦੇ ਰਹਿਣਗੇ ਇਸੇ ਤਰ੍ਹਾਂ ਕਰਕੇ, ਤੇ ਜੁੜੇ ਰਹੋ ਤੁਸੀਂ ਆਪਣੇ ਕੈਨੇਡਾ ਦੇ ਇਸ ਸਫ਼ਰ ਨਾਲ, ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ ਫਿਰ ਕੈਨੇਡਾ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।